ਮੈਨੂੰ ਕਹਿੰਦੇ ਵੀ ਤੈਨੂੰ ਤਨਖਾਹ ਦੇ ਵਿੱਚੋਂ 10,000 ਰੁਪਏ ਤੈਨੂੰ ਹਰ ਸੈਲਰੀ ਦੇ ਵਿੱਚੋਂ ਤੈਨੂੰ ਦੇਣਾ ਪਊਗਾ ਸਤਵੀਰ।
ਹਰ ਮਹੀਨੇ?
ਹਾਂਜੀ, ਹਰ ਮਹੀਨੇ। ਮੈਂ ਇਹਨਾਂ ਨੂੰ ਆਪਦੀ ਮਿਹਨਤ ਦੇ ਵਿੱਚੋਂ ਹਿੱਸਾ ਮੈਂ ਇਹਨਾਂ ਨੂੰ ਵੀ ਮੰਨ ਲਓ ਕਿਵੇਂ ਦੇ ਸਕਦਾ ਮੈਂ। ਤੇ ਉਸ ਤੋਂ ਬਾਅਦ ਉਹਨਾਂ ਨੇ ਕਰਦੇ ਕਰਾਉਂਦੇ ਨੇ ਮੈਨੂੰ ਉੱਥੇ ਬੈਠੇ ਮੈਨੂੰ ਕਹਿੰਦੇ ਚੱਲ ਠੀਕ ਹੈ, ਇੰਨਾ ਨਹੀਂ ਦੇਣਾ ਤਾਂ ਤੂੰ ਮੰਥਲੀ ਜਿਹੜਾ 8000 ਜਾਂ 8500 ਰੁਪਇਆ ਤੂੰ ਸਾਨੂੰ ਦੇ ਦਿਆ ਕਰ।
ਚੇਅਰਮੈਨ ਨੇ ਕੋਈ ਹੋਰ ਹੀ ਗੱਲ ਜੀ ਕਹੀ।
ਨਹੀਂ, ਉਹਦੇ ਤੇ ਨਾਲ ਗੱਲ ਹੋਈ ਵੀ ਸੀ, ਇਹਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ, ਦੱਸਿਆ ਤਾਂ ਹੈ ਇਹਨੂੰ।
ਵੀ 8000 ਰੁਪਇਆ ਮਹੀਨੇ ਦਾ।
ਇਹਨੂੰ ਦੱਸਿਆ ਸਾਰਾ ਕੁਛ ਇਹਦੇ ਨਾਲ ਗੱਲ ਪਹਿਲਾਂ ਜਦੋਂ ਇਹਨੂੰ ਐਂ ਪੁੱਛੋ ਪਹਿਲਾਂ ਵੀ ਜਦੋਂ ਲੱਗਿਆ ਸੀ ਤੇਰੇ ਨਾਲ ਕੀ ਗੱਲ ਹੋਈ ਸੀ।
ਮਾਤਾ ਪਿਤਾ ਨੂੰ ਵੀ ਬਕਾਇਦਾ ਤੌਰ ਤੇ ਕਿਹਾ, ਅਗਰ ਵੀ ਤੁਸੀਂ ਸਾਨੂੰ 8500 ਰੁਪਇਆ ਮਹੀਨਿਆਂ ਦਾ ਦੇ ਦਿਆ ਕਰੋਗੇ ਮੈਨੂੰ ਜਾਂ ਸਤਵੀਰ ਨੂੰ, ਜਿਹੜੀ ਸਤਵੀਰ ਕੌਰ ਆ ਜ਼ਿਲ੍ਹਾ ਪ੍ਰਧਾਨ ਆ ਮਹਿਲਾ ਵਿੰਗ ਦੀ, ਠੀਕ ਆ, ਉਹਨੂੰ ਤੁਸੀਂ ਦੇ ਦਿਆ ਕਰੋਗੇ ਤਾਂ ਠੀਕ ਆ, ਨਹੀਂ ਫਿਰ ਜਤਿੰਦਰ ਦੀ ਜਿਹੜੀ ਡਿਊਟੀ ਆ 30 ਅਕਤੂਬਰ ਤੱਕ ਇਹ ਡਿਊਟੀ ਤੇ ਆ ਜੇ, ਉਸ ਤੋਂ ਬਾਅਦ ਇਹਨੂੰ ਡਿਊਟੀ ਤੋਂ ਅਸੀਂ ਫਾਰਗ ਕਰ ਦਿਆਂਗੇ।
ਹੂੰ।
ਜਿਸ ਦਿਨ ਤੇ ਉਹਨਾਂ ਨੇ ਮੈਨੂੰ ਬੁਲਾਇਆ, ਡਰਾਇਆ, ਧਮਕਾਇਆ ਹੈਗਾ, ਉਸ ਦਿਨ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਪੈਸੇ ਲੈ ਕੇ ਆਇਆਗਾ। ਮੈਂ ਕਿਹਾ ਹਾਂਜੀ, ਪੈਸੇ ਮੇਰੇ ਅਕਾਊਂਟ ਦੇ ਵਿੱਚ ਹੀ ਹੈਗੇ ਆ। ਕਹਿੰਦਾ ਜਾ ਫਿਰ ਕਢਾ ਲੈ। ਜਿਸ ਦਿਨ ਉਹਨੇ ਮੈਨੂੰ ਨੌਕਰੀ ਤੋਂ ਕਢਾਉਣ ਲਈ ਡਰਾਇਆ ਤੇ ਧਮਕਾਇਆ।
ਲਿਆਇਆ ਅੱਜ ਪਹਿਲਾਂ ਇਹ ਦੱਸ।
ਪੈਸੇ ਤਾਂ ਹੈਗੇ ਜੀ, ਮੇਰੇ ਅਕਾਊਂਟ 'ਚ ਹੀ ਹੈਗੇ ਪੈਸੇ, ਤਾਂ ਮੈਂ ਤੁਹਾਨੂੰ ਦੇ ਦੂੰਗਾ ਕਢਾ ਕੇ ਜੀ, ਉਹ ਕੋਈ ਚੱਕਰ ਨਹੀਂ ਜੀ ਮੈਨੂੰ।
ਪੱਖ ਤਾਂ ਤਾਂ ਹੀ ਦੇਵਾਂਗੇ ਨਾ ਜੇ ਸਾਨੂੰ ਪੱਖ ਪਤਾ ਲੱਗੂਗਾ ਜੀ। ਇਹ ਤਾਂ ਤੁਸੀਂ ਕਹਿ ਰਹੇ ਹੋ।
ਮਤਲਬ ਤੁਹਾਡੇ ਨਹੀਂ ਮਤਲਬ ਤੁਹਾਡੇ ਧਿਆਨ ਦੇ ਵਿੱਚ ਹੈ ਨਹੀਂ ਇਹ?
ਨਹੀਂ, ਸਾਡੇ ਕੋਈ ਧਿਆਨ 'ਚ ਨਹੀਂ।
ਡਰਾਉਣ ਧਮਕਾਉਣ ਤੋਂ ਬਾਅਦ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਮੇਰੇ ਤੇ ਪ੍ਰੈਸ਼ਰ ਪਾਇਆ ਸੀ ਇਹਨੇ, ਰਕੇਸ਼ਪੁਰੀ ਨੇ, ਠੀਕ ਹੈ।
ਹੂੰ।
ਉਹ ਪ੍ਰੈਸ਼ਰ ਪਾਉਣ ਤੋਂ ਬਾਅਦ ਇਹਨਾਂ ਨੂੰ ਮੈਂ 10,000 ਰੁਪਈਆ ਮੈਂ ਦੇਤਾ। ਉਹਦੇ ਜਿਹੜਾ ਬਕਾਇਦਾ ਹੈਗਾ ਮੇਰੇ ਕੋਲੇ ਸਬੂਤ ਵੀ ਹੈਗੇ ਆ ਸਾਰੇ।
ਜਿਹੜੇ ਤੁਸੀਂ ਪੈਸੇ ਦਿੱਤੇ ਆ, ਉਹਦੇ ਬਕਾਇਦਾ ਸਬੂਤ ਵੀ ਆ? ਉਹ ਕਿਸ ਤਰ੍ਹਾਂ ਦੇ ਸਬੂਤ ਆ?
ਹਾਂਜੀ ਹਾਂਜੀ।
ਤੁਹਾਡੇ ਕੋਲ ਤਨਖਾਹ ਆਈ ਸੀ 10,000 ਦਿੱਤਾ ਹੈਗਾ, ਉਹਦੇ ਵਿੱਚੋਂ ਵੀ ਪੈਸੇ ਤਾਂ ਪੈਂਡਿੰਗ ਪਏ ਆ ਜੀ 2 ਮਹੀਨਿਆਂ ਦੇ ਵਿੱਚੋਂ।
ਤੁਸੀਂ ਹੁਣ ਨੌਕਰੀ ਕਰ ਰਹੇ ਹੋ ਜਾਂ ਤੁਹਾਨੂੰ ਟਰਮੀਨੇਟ ਕੱਢਤਾ ਤੁਹਾਨੂੰ?
ਨਹੀਂ ਨਹੀਂ ਸਰ, ਮੈਨੂੰ ਉਹਨਾਂ ਨੇ ਨੌਕਰੀ ਤੋਂ ਕੱਢ ਦਿੱਤਾ ਸਰ। WhatsApp ਕਾਲ ਇਹਨਾਂ ਨੇ ਰਿਸੀਵ ਕਰੀ ਹੈ, ਉਸ ਦੇ ਵਿੱਚ ਇਹਨਾਂ ਨੇ ਮੈਨੂੰ ਇਹ ਕਿਹਾ ਵੀ ਜਤਿੰਦਰ ਵੀ ਤੈਨੂੰ ਅਸੀਂ ਕਿਤੇ ਹੋਰ ਜਗ੍ਹਾ ਤੇ ਐਡਜਸਟਮੈਂਟ ਕਰ ਦਿਆਂਗੇ ਤੇਰੀ, ਇੱਥੇ ਹੁਣ ਤੇਰਾ ਕੁਛ ਨਹੀਂ ਹੋ ਵੀ ਮਤਲਬ ਤੇਰਾ ਹੋ ਸਕਦਾ ਹੈਗਾ। ਵੀ ਮਤਲਬ ਕਨਫਰਮ ਹੀ ਹੁੰਦਾ ਵੀ ਇਹਨਾਂ ਨੇ ਮੈਨੂੰ ਕਢਵਾਈ ਦਿੱਤਾ।
ਕੋਈ ਨਹੀਂ, ਮੈਂ ਤੈਨੂੰ ਕਿਤੇ ਨਾ ਕਿਤੇ ਹੋਰ ਲਵਾ ਦੂੰਗਾ, ਬਟ ਇੱਥੇ ਨਹੀਂ ਹੋ ਸਕਦਾ।
ਸਰ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ ਜੀ ਮੈਂ ਸ਼ੁਰੂ ਤੋਂ। ਮਾਨ ਸਾਹਿਬ ਅਕਸਰ ਹੀ ਕਹਿੰਦੇ ਰਹਿੰਦੇ ਆ ਵੀ ਜਿਹੜਾ ਇੰਜਣ ਹੈ, ਜਿਹੜਾ ਇੰਜਣ ਇਹਨਾਂ ਦਾ ਸਹੀ ਆ, ਪਰ ਜਿਹੜੇ ਡੱਬੇ ਆ ਉਹ ਥੋੜ੍ਹੇ ਜਿਹੇ ਹੈਗੇ ਆ, ਭ੍ਰਿਸ਼ਟ ਹੈਗੇ, ਕੁਛ ਖਰਾਬ ਹੈ, ਵੀ ਉਹਨਾਂ ਨੂੰ ਅਸੀਂ ਪਾਸੇ ਲਾ ਦਿਆਂਗੇ।
ਹਾਂ, ਕੁਛ ਖਰਾਬ ਆ।
ਆਪਾਂ ਤਾਂ ਇਹੀ ਚਾਹੁੰਦੇ ਵੀ ਇਹਨਾਂ ਨੂੰ ਖਤਮ ਕੀਤਾ ਜਾਵੇ, ਇਹਨਾਂ ਨੂੰ ਜੜ੍ਹ ਤੋਂ ਹੀ ਪੱਟਿਆ ਜਾਵੇ ਪਾਰਟੀ ਦੇ ਵਿੱਚੋਂ। ਜੀ ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਹੂੰ। ਤੁਸੀਂ ਕਿਹੜੇ ਵਿਭਾਗ ਦੇ ਵਿੱਚ ਨੌਕਰੀ ਕਰਦੇ ਸੀ?
ਮੈਂ ਜੀ ਆਪਣੇ ਜਿਹੜਾ ਜੰਗਲਾਤ ਆਪਣੇ ਕਾਰਪੋਰੇਸ਼ਨ ਦੇ ਵਿੱਚ ਡਰਾਈਵਰ ਦੀ ਮੇਰੀ ਜੁਆਇਨਿੰਗ ਹੋਈ ਸੀ 25 ਜੁਲਾਈ ਨੂੰ, ਪਿਛਲੀ 25 ਜੁਲਾਈ ਨੂੰ।
ਹੂੰ ਹੂੰ
ਅਤੇ ਉਸ ਤੋਂ ਬਾਅਦ ਮੇਰੀ ਜਿਹੜੀ ਆਪਣੇ ਡਰਾਈਵਰ ਦੀ ਪੋਸਟਿੰਗ ਸੀਗੀ, ਉਹ ਉਹਨਾਂ ਨੇ ਆਪਣੇ ਰਕੇਸ਼ਪੁਰੀ ਚੇਅਰਮੈਨ ਨੇ ਮਤਲਬ ਆਪ ਦੇ ਨਾਲ ਆਪਣੀ ਵੀ ਮਤਲਬ ਕਰਵਾ ਲਈ ਗਈ।
ਹੂੰ ਹੂੰ। ਆਮ ਆਦਮੀ ਪਾਰਟੀ ਦੇ ਹੀ ਨੇ?
ਅਤੇ ਹਾਂਜੀ, ਜਿਹੜੇ ਆਮ ਆਦਮੀ ਪਾਰਟੀ ਦੇ ਹੈ, ਠੀਕ ਹੈ।
ਹੂੰ
ਉਸ ਤੋਂ ਬਾਅਦ ਮੇਰੀ ਜਿਹੜੀ ਮੰਥਲੀ ਆਪਣੀ ਜਿਹੜੀ ਸੈਲਰੀ ਸੀਗੀ, ਉਹਦੇ ਵਿੱਚ ਉਹਨਾਂ ਨੇ ਮੈਨੂੰ ਆਪਣੇ ਦਫ਼ਤਰ ਦੇ ਵਿੱਚ ਬੁਲਾ ਕੇ, ਨਾਲ ਉਹਨਾਂ ਦੇ ਇੱਕ ਆਪਣੇ ਜ਼ਿਲ੍ਹਾ ਪ੍ਰਧਾਨ ਆ ਮਹਿਲਾ ਵਿੰਗ ਦੇ ਸਤਵੀਰ ਕੌਰ ਸਿੱਧੂ, ਠੀਕ ਹੈ, ਉਹਨਾਂ ਨੇ ਮੈਨੂੰ ਦਫ਼ਤਰ ਦੇ ਵਿੱਚ ਬੁਲਾਇਆ ਅਤੇ ਉਹਨਾਂ ਨੇ ਮੈਨੂੰ ਸਾਰੀ ਗੱਲਬਾਤ ਕਹੀ ਵੀ ਅਸੀਂ ਤੇਰੀ ਨੌਕਰੀ ਦੇ ਵਿੱਚ ਵੀ ਤੇਰੀ ਅਸੀਂ ਮਤਲਬ ਸਿਫਾਰਸ਼ ਕੀਤੀ ਹੈ ਤੇਰੀ ਅਸੀਂ, ਵੀ ਹੁਣ ਗੱਲ ਇੱਦਾਂ ਵੀ ਤੈਨੂੰ ਜਿਹੜਾ ਸੈਲਰੀ ਦੇ ਵਿੱਚੋਂ ਹੈਗਾ ਜਿਹੜਾ ਵੀ ਸਤਵੀਰ ਕੌਰ ਹੈਗੀ, ਉਹਨੂੰ ਤੈਨੂੰ ਵੀ 10,000 ਰੁਪਈਆ ਤੈਨੂੰ ਹਰ ਸੈਲਰੀ ਦੇ ਵਿੱਚੋਂ ਤੈਨੂੰ ਦੇਣਾ ਪਿਆ।
ਹੂੰ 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 ਹੂੰ। ਤੇ ਜਿਹੜੀ ਉਹ ਸਿਫਾਰਿਸ਼ ਦੀ ਗੱਲ ਕਰਦੇ ਆ, ਸਿਫਾਰਿਸ਼ ਉਹਨਾਂ ਨੇ ਵਾਕਿਆ ਦੇ ਵਿੱਚ ਕੀਤੀ ਵੀ ਸੀ ਜਾਂ ਕੋਈ ਪਹਿਲਾਂ ਤੁਹਾਡਾ ਕੋਈ ਉਹਨਾਂ ਨਾਲ ਲਿੰਕ ਅਪ ਸੀ, ਕਿਵੇਂ ਸੀ, ਸਿਫਾਰਿਸ਼ ਕਿਵੇਂ ਕੀਤੀ ਸੀ?
ਹਾਂਜੀ, ਨਹੀਂ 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 ਨਹੀਂ, ਉਹਨਾਂ ਨੇ ਮੰਨ ਲਓ ਉਹਨਾਂ ਨੇ ਵੈਸੇ ਫੋਨ ਕਾਲ ਕੀਤੇ ਸੀਗੇ ਤੇ ਉਸ ਤੋਂ ਬਾਅਦ ਜਦੋਂ ਉਹਨੇ ਗੱਲਬਾਤ ਸਾਰੀ ਮੇਰੇ ਨਾਲ ਕਰ ਲਈ, ਮੈਨੂੰ ਕਹਿੰਦੇ ਵੀ ਤੈਨੂੰ ਤਨਖਾਹ ਦੇ ਵਿੱਚੋਂ 10,000 ਰੁਪਇਆ ਤੈਨੂੰ ਹਰ ਸੈਲਰੀ ਦੇ ਵਿੱਚੋਂ ਤੈਨੂੰ ਦੇਣਾ ਪਊਗਾ ਸਤਵੀਰ।
ਹਾਂ। ਹੂੰ
ਹਾਂਜੀ, ਹਰ ਮਹੀਨੇ ਵੀ ਤੈਨੂੰ ਸਤਵੀਰ ਕੌਰ ਨੂੰ ਵੀ ਤੈਨੂੰ ਦੇਣਾ ਪਊਗਾ, ਵੀ ਤੂੰ ਵੀ ਗਰੀਬ ਘਰੋਂ ਹੈ ਤੇ ਜਿਹੜੀ ਸਤਵੀਰ ਕੌਰ ਹੈ ਉਹ ਵੀ ਇੱਕ ਨਾਰਮਲ ਪਰਿਵਾਰ ਨਾਲ ਵੀ ਮਤਲਬ ਸੰਬੰਧ ਰੱਖਦੀ ਹੈ।
ਉਹ ਤਾਂ ਐਂ ਐਡਜਸਟ ਕੀਤਾ, ਚੱਲ ਇਹਦਾ ਵੀ ਚੱਲੀ ਜਾਊਗਾ, ਮੇਰਾ ਵੀ ਚੱਲੀ ਜਾਊਗਾ, ਇਹਦੇ ਵਿੱਚ ਤਾਂ ਕੋਈ ਗਲਤ ਗਲਤ ਕੰਮ ਆਪਾਂ ਕੀਤਾ ਹੀ ਨਹੀਂਗਾ।
ਠੀਕ ਹੈ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਇਸ ਮੈਟਰ 'ਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਜਿਹੜੀ ਬਣਦੀ ਹੈ ਵੀ ਮੈਂ ਆਪਦੀ ਮਿਹਨਤ ਕਰਦਾ, ਠੀਕ ਹੈ, ਮੈਂ ਇਹਨਾਂ ਨੂੰ ਆਪਦੀ ਮਿਹਨਤ ਦੇ ਵਿੱਚੋਂ ਹਿੱਸਾ ਮੈਂ ਇਹਨਾਂ ਨੂੰ ਵੀ ਮੰਨ ਲਓ ਕਿਵੇਂ ਦੇ ਸਕਦਾ ਮੈਂ, ਹੈ ਨਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕਰਦੇ ਕਰਾਉਂਦੇ ਨੇ ਮੈਨੂੰ ਉੱਥੇ ਬੈਠੇ ਮੈਨੂੰ ਕਹਿੰਦੇ ਚੱਲ ਠੀਕ ਹੈ, ਇੰਨਾ ਨਹੀਂ ਦੇਣਾ ਤਾਂ ਤੂੰ ਮੰਥਲੀ ਜਿਹੜਾ 8000 ਜਾਂ 8500 ਰੁਪਇਆ ਤੂੰ ਸਾਨੂੰ ਦੇ ਦਿਆ ਕਰ।
ਅੱਛਾ।
ਹਾਂਜੀ।
ਮਤਲਬ 10 ਮੰਗਿਆ, ਗੱਲ ਜਿਹੜੀ ਆ 8500 ਤੇ ਨਿਬੜੀ।
ਹਾਂਜੀ, 8500 ਤੇ ਨਿਬੜੀ, 8000 ਤੇ ਵੀ ਆ ਕੇ ਫਿਰ ਕਹਿੰਦੇ 8500 ਤੂੰ ਉੱਕਾ ਬੁੱਕਾ ਦੇ ਦਿਆ ਕਰ ਸਾਨੂੰ। ਠੀਕ ਹੈ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਮੰਨ ਲਓ ਉਹਨਾਂ ਨੂੰ ਕੀਤਾ, ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਨਹੀਂ ਦੇ ਸਕਦਾ। ਅਤੇ ਉਹਨਾਂ ਨੇ ਮੈਨੂੰ ਜਦੋਂ ਮੈਂ ਇਸ ਗੱਲ ਤੋਂ ਮਨਾ ਕੀਤਾ ਤਾਂ ਜਿਹੜੀ ਸਤਵੀਰ ਕੌਰ ਹੈ ਉਹਨਾਂ ਨੇ ਆਪਣੇ ਜਿਹੜੇ ਚੇਅਰਮੈਨ ਆ ਰਕੇਸ਼ਪੁਰੀ, ਉਹਨਾਂ ਨੇ ਮੈਨੂੰ ਕਿਹਾ ਵੀ ਜੇ ਇਹ ਫੈਸਲਾ ਲੈਣ ਤੋਂ ਪਹਿਲਾਂ ਤੂੰ ਆਪਦੀ ਨੌਕਰੀ ਵਾਲੇ ਤੂੰ ਸੋਚ ਲਾ ਵੀ ਜੇ ਤੂੰ ਇਹ ਮੰਨ ਲਾ ਹਿੱਸਾ ਨਹੀਂ ਦੇਣਾ ਤਾਂ ਤੈਨੂੰ ਆਪਦੀ ਜਿਹੜੀ ਤੇਰੀ ਨੌਕਰੀ ਹੈ ਉਹ ਤਾਂ ਤੈਨੂੰ ਹੱਥ ਧੋਣੇ ਪੈਣਗੇ। ਠੀਕ ਹੈ। ਵੀ ਇਹ ਹਾਂ ਵੀ ਤੇਰੀ ਹਾਂਜੀ ਹਾਂਜੀ ਹਾਂਜੀ।
ਨੌਕਰੀ ਕਢਵਾ ਦਾਂਗੇ।
ਮੈਨੂੰ ਕਹਿੰਦੇ ਅਸੀਂ ਤੈਨੂੰ ਨੌਕਰੀ ਤੋਂ ਕਢਵਾ ਦਿਆਂਗੇ। ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਕਿਹਾ, ਕਹਿੰਦੇ ਤੂੰ ਠੀਕ ਹੈ, ਤੂੰ ਇੱਕ ਵਾਰ ਆਪਦੇ ਮਾਤਾ ਪਿਤਾ ਨਾਲ ਘਰੇ ਤੂੰ ਗੱਲਬਾਤ ਕਰ ਲਾ ਵੀ ਤੇਰੀ ਨੌਕਰੀ ਦਾ ਮਸਲਾ ਹੈਗਾ। ਅਤੇ ਉਸ ਤੋਂ ਬਾਅਦ ਮੈਂ ਘਰ ਆ ਕੇ ਆਪਣੇ ਮਾਤਾ ਪਿਤਾ ਨਾਲ ਮੈਂ ਗੱਲਬਾਤ ਕਰੀ ਅਤੇ ਮਾਤਾ ਪਿਤਾ ਨੇ ਮੈਨੂੰ ਕਿਹਾ ਵੀ ਆਪਾਂ ਉਹਨਾਂ ਨੂੰ ਪੈਸੇ ਤਾਂ ਆਪਾਂ ਨਹੀਂ ਦੇ ਸਕਦੇ, ਵੀ ਤੇਰੀ ਮਿਹਨਤ ਤੂੰ ਕਰਦਾ, ਦਿਨ ਰਾਤ ਤੂੰ ਭੱਜਿਆ ਫਿਰਦਾ ਹੈ ਨਾ, ਅਤੇ ਵੀ ਆਪਾਂ ਤੈਨੂੰ ਵੀ ਆਪਾਂ ਉਹਨਾਂ ਨੂੰ ਪੈਸੇ ਨਹੀਂ ਆਪਾਂ ਉਹਨਾਂ ਨੂੰ ਦੇ ਸਕਦੇ। ਠੀਕ ਹੈ। ਉਸ ਤੋਂ ਬਾਅਦ ਮਤਲਬ ਵੀ ਇਹ ਗੱਲ ਚਲੋ ਉਹਨਾਂ ਨੇ ਰੱਖੀ ਵੀ ਚੱਲ ਇੱਕ ਵਾਰ ਤੇਰੀ ਵੀ ਮੰਨ ਲਓ ਤਨਖਾਹ ਆ ਜਾਂਦੇ ਫਿਰ ਆਪਾਂ ਦੇਖਦੇ ਹਾਂ ਵੀ ਤੇਰੇ ਨਾਲ ਕੀ ਗੱਲਬਾਤ ਕਰਦੇ ਇਹ। ਠੀਕ ਹੈ। ਤਨਖਾਹ ਆਉਣ ਤੋਂ ਜਦੋਂ ਆਪਣੇ ਤਨਖਾਹ ਆਉਣ ਤੋਂ ਪਹਿਲਾਂ, ਠੀਕ ਹੈ, ਇਹਨੇ ਮੈਨੂੰ ਕਿਹਾ ਆਪਣੇ ਰਕੇਸ਼ਪੁਰੀ ਨੇ, ਕਹਿੰਦਾ ਵੀ ਤੇਰੀ ਤਨਖਾਹ ਆਉਣ ਵਾਲੀ ਹੈਗੀ ਅਤੇ ਤੂੰ ਉਹਨੂੰ ਦੇ ਦੇ ਪੈਸੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਕਿਹਾ ਉਹਦੇ ਘਰੇ ਗੱਲ ਕਰੀ ਹੋਈ ਹੈ ਇੱਕ ਵਾਰੀ, ਕੋਈ ਗੱਲ ਨਹੀਂ, ਅਸੀਂ ਮੈਂ ਕਿਹਾ ਦੇਖਾਂਗੇ। ਠੀਕ ਹੈ। ਤਨਖਾਹ ਆਉਣ ਤੋਂ ਬਾਅਦ ਇਹਨਾਂ ਨੇ ਮੈਨੂੰ ਰਕੇਸ਼ਪੁਰੀ ਨੇ ਮੈਨੂੰ ਆਪਦੇ ਘਰੇ, ਇਹਨੇ ਮੈਨੂੰ ਆਪਦੇ ਗੇਟ ਦੇ ਵਿੱਚ ਮੈਨੂੰ ਕਿਹਾ, ਕਹਿੰਦਾ ਵੀ ਜਤਿੰਦਰ ਤੇਰੀ ਸੈਲਰੀ ਆ ਗਈ, ਵੀ ਜਿਹੜਾ ਤੇਰਾ ਬਣਦਾ ਮੇਰੀ ਜਿਹੜੀ ਸੈਲਰੀ 2 ਮੰਥ ਦੀ ਇਕੱਠੀ ਆਈ ਸੀਗੀ, 2 ਮੰਥ ਦੀ ਜਿਹੜੀ ਸੈਲਰੀ ਲੇਟ ਸੀਗੀ ਮੇਰੀ ਉਹਦੇ ਵੱਲੋਂ, ਆਪਣੇ ਡਿਪਾਰਟਮੈਂਟ ਵੱਲੋਂ। ਠੀਕ ਹੈ। ਉਹਦੇ ਵਿੱਚ ਮੈਨੂੰ ਕਹਿੰਦਾ ਕਿ ਤੂੰ 17,000 ਰੁਪਇਆ 8500 ਦੇ ਹਿਸਾਬ ਨਾਲ 17,000 ਰੁਪਇਆ ਮੈਨੂੰ ਤੂੰ ਕਢਵਾ ਕੇ ਦੇ ਦੇ। ਮੈਂ ਇਹਨੂੰ ਉਸ ਟਾਈਮ 'ਤੇ ਮਨਾ ਕਰਤਾ। ਮੈਂ ਕਿਹਾ ਜੀ ਹਾਂ ਹਾਂਜੀ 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 ਰਕੇਸ਼ਪੁਰੀ ਨੂੰ। ਜਦੋਂ ਮੈਂ ਉਹਨੂੰ ਮੈਂ ਕਹਿ ਤਾ, ਮੈਂ ਕਿਹਾ ਜੀ ਮੈਂ ਘਰੇ ਆਪਦੇ ਮਾਤਾ ਪਿਤਾ ਨਾਲ ਗੱਲ ਕਰੂੰਗਾ ਜਾ ਕੇ ਮੈਂ, ਅਤੇ ਫਿਰ ਮੈਂ ਤੁਹਾਨੂੰ ਦੱਸੂੰਗਾ ਮੈਂ। ਉਸ ਤੋਂ ਬਾਅਦ ਇਹਨੇ ਮੈਨੂੰ ਦੂਸਰੇ ਦਿਨ ਜਦੋਂ ਮੈਂ ਡਿਊਟੀ 'ਤੇ ਗਿਆ, ਇਹਨੇ ਮੈਨੂੰ 1-2 ਦਿਨ ਤਾਂ ਇਹਨੇ ਮੈਨੂੰ ਡਿਊਟੀ 'ਤੇ ਬੁਲਾਇਆ ਨਹੀਂ ਪੈਸਿਆਂ ਦੇ ਮੈਟਰ ਦੇ ਕਰਕੇ ਵੀ ਇਹ ਪੈਸੇ ਨਹੀਂ ਦੇ ਰਿਹਾ। ਠੀਕ ਹੈ। ਉਸ ਤੋਂ ਬਾਅਦ ਉਹਨੇ ਮੈਨੂੰ ਕੋਲੇ ਬੁਲਾਇਆ। ਠੀਕ ਹੈ। ਮੈਨੂੰ ਕਹਿੰਦਾ ਵੀ ਜਤਿੰਦਰ ਗੱਲ ਇਹ ਆ ਵੀ ਤੂੰ ਵੀ ਤੇਰੀ ਤਨਖਾਹ ਆ ਗਈ, ਵੀ ਤੂੰ ਜਿਹੜਾ ਬਣਦਾ ਹਿੱਸਾ ਸਾਡਾ ਤੂੰ ਦੇ ਦੇ, ਅਤੇ ਜੇ ਤੂੰ ਪੈਸੇ ਲਿਆਇਆ ਅੱਜ 17,000 ਰੁਪਈਆ ਲਿਆਇਆ ਤਾਂ ਠੀਕ ਹੈ, ਨਹੀਂ ਬਸ ਤੂੰ ਆਪਦਾ ਡਿਊਟੀ ਤੋਂ ਤੈਨੂੰ ਮੈਂ ਵੀ ਕਢਾ ਦੂੰਗਾ ਤੈਨੂੰ ਮੈਂ।
ਪੈਸੇ ਤਾਂ ਹੈਗੇ ਜੀ, ਮੇਰੇ ਅਕਾਊਂਟ 'ਚ ਹੀ ਹੈਗੇ ਪੈਸੇ, ਤਾਂ ਮੈਂ ਤੁਹਾਨੂੰ ਦੇ ਦੂੰਗਾ ਕਢਾ ਕੇ ਜੀ, ਉਹ ਕੋਈ ਚੱਕਰ ਨਹੀਂ ਗਾ ਜੀ। ਮੈਨੂੰ ਤਾਂ ਹੀ ਕਹਿੰਦੇ ਵੀ ਚੱਲ ਗਾਹਾਂ ਵਾਲੇ 2-3 ਮਹੀਨਿਆਂ ਦਾ ਵੀ ਚੱਲ ਤੁਸੀਂ ਥੋੜ੍ਹੀ ਜਿਹੀ ਉਹ ਕਰ ਦਿੰਦੇ ਤਾਂ ਠੀਕ ਸੀਗਾ ਜੀ।
ਹੂੰ
ਠੀਕ ਹੈ, ਉਸ ਤੋਂ ਬਾਅਦ ਮੈਂ ਆਪਦੇ ਮਾਤਾ ਪਿਤਾ ਨਾਲ ਮੈਂ ਗੱਲਬਾਤ ਕਰੀ, ਫਿਰ ਅਸੀਂ ਇਹ 'ਤੇ ਵੀ ਮੰਨ ਲਓ ਟਰੈਪ ਲਵਾਉਣ ਦੀ ਇਹ 'ਤੇ ਅਸੀਂ ਸ਼ੁਰੂਆਤ ਕੀਤੀ ਅਸੀਂ।
ਹੂੰ ਹੂੰ
ਠੀਕ ਹੈ, ਜਦੋਂ ਇਹਨੇ ਮੈਨੂੰ ਡਰਾਇਆ ਧਮਕਾਇਆ ਬਹੁਤ ਜ਼ਿਆਦਾ, ਉਸ ਤੋਂ ਬਾਅਦ ਮੈਂ ਗੱਲਬਾਤ ਕਰਕੇ ਆਪਣੇ ਮਾਤਾ ਪਿਤਾ ਨਾਲ ਇਹਨੂੰ ਮੈਂ 10,000 ਰੁਪਈਆ ਆਲਰੇਡੀ ਮੈਂ ਇਹਨੂੰ ਦੇਤਾ ਡਰਾਉਣ ਧਮਕਾਉਣ ਤੋਂ ਬਾਅਦ, ਡਰਾਉਣ ਧਮਕਾਉਣ ਤੋਂ ਬਾਅਦ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਮੇਰੇ 'ਤੇ ਪ੍ਰੈਸ਼ਰ ਪਾਇਆ ਸੀ ਇਹਨੇ, ਰਕੇਸ਼ਪੁਰੀ ਨੇ ਬਹੁਤ ਜ਼ਿਆਦਾ, ਮੇਰੇ ਮਾਤਾ ਪਿਤਾ 'ਤੇ ਵੀ ਇਹਨਾਂ ਨੇ ਪ੍ਰੈਸ਼ਰ ਪਾਇਆ ਸੀ ਅਤੇ ਮੇਰੇ 'ਤੇ ਵੀ ਪਾਇਆ ਸੀਗਾ।
ਹਾਂ, ਤੁਸੀਂ ਦੇਤਾ ਧਮਕਾਉਣ ਤੋਂ ਬਾਅਦ। ਹਾਂ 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 ਹੂੰ ਹੂੰ
ਠੀਕ ਹੈ, ਉਹ ਪ੍ਰੈਸ਼ਰ ਪਾਉਣ ਤੋਂ ਬਾਅਦ ਇਹਨਾਂ ਨੂੰ ਮੈਂ 10,000 ਰੁਪਈਆ ਮੈਂ ਦੇਤਾ।
ਹੂੰ
ਉਹਦੇ ਜਿਹੜਾ ਬਕਾਇਦਾ ਹੈਗਾ ਮੇਰੇ ਕੋਲ ਸਬੂਤ ਵੀ ਹੈਗੇ ਆ ਸਾਰੇ।
ਜਿਹੜੇ ਤੁਸੀਂ ਪੈਸੇ ਦਿੱਤੇ ਉਹਦੇ ਬਕਾਇਦਾ ਸਬੂਤ ਵੀ ਆ, ਉਹ ਕਿਸ ਤਰ੍ਹਾਂ ਦੇ ਸਬੂਤ ਆ?
ਹਾਂਜੀ ਹਾਂਜੀ, ਉਹ ਮੇਰੇ ਕੋਲ ਸਬੂਤ ਇਸ ਤਰ੍ਹਾਂ ਵੀ ਜਦੋਂ ਇਹਨੂੰ ਮੈਂ ਪੈਸੇ, ਮੈਂ ਜਦੋਂ ਇਹਨੂੰ ਪੈਸੇ ਦੇਣ ਗਿਆ, ਠੀਕ ਹੈ ਜੀ, ਮੇਰਾ ਜਿਹੜਾ ਵੀ ਜਿਹੜਾ ਫੋਨ ਸੀ ਮੇਰਾ ਉੱਪਰਲੀ ਜੇਬ ਦੇ ਵਿੱਚ ਸੀਗਾ ਮੇਰਾ ਫੋਨ।
ਹੂੰ ਹੂੰ
ਮੈਂ ਹਾਂਜੀ ਹਾਂਜੀ, ਮੈਂ ਵੀਡੀਓ ਔਨ ਕੀਤੀ ਸੀ।
ਹੂੰ ਤੁਸੀਂ ਮਤਲਬ ਵੀਡੀਓ ਔਨ ਕਰੀ ਸੀ। ਹੂੰ
ਵੀਡੀਓ ਔਨ ਕਰਨ ਤੋਂ ਬਾਅਦ ਜਦੋਂ ਮੈਂ ਇਹਨੂੰ ਪੈਸੇ ਦੇਣ ਲੱਗਿਆ ਤਾਂ ਇਹਨਾਂ ਨੇ ਮੇਰਾ ਫੋਨ ਉੱਪਰਲੀ ਜੇਬ ਦੇ ਵਿੱਚੋਂ ਕਢਵਾ ਦਿੱਤਾ ਗਿਆ।
ਹੂੰ ਹੂੰ
ਕਿਵੇਂ? ਉਹੀ ਪਾ ਲਿਆ ਤਾਂ ਜੀ, ਮੈਂ ਉਹੀ ਪਾਇਆ ਗਾ।
ਅੱਛਾ, ਉਹਨਾਂ ਨੇ ਕਢਵਾਤਾ, ਉਹਨੂੰ ਸ਼ੱਕ ਸੀ ਵੀ ਕਿਤੇ ਕੋਈ ਔਨ ਨਾ ਕਰੀ ਬੈਠਾ ਹੋਵੇ।
ਹਾਂਜੀ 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 ਹਾਂਜੀ, ਆਓ ਨਾ ਕਰੀ ਬੈਠਾ ਹੋਵੇ, ਵੀ ਮੰਨ ਲਓ ਸ਼ੱਕੀ ਹੋ ਗਿਆ ਇੱਕ ਆਪਣੇ ਇੱਕ ਤਰ੍ਹਾਂ ਦਾ ਉਹ।
ਹਾਂ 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 ਹਾਂ
ਠੀਕ ਹੈ, ਉਸ ਤੋਂ ਬਾਅਦ ਮੈਂ 10,000 ਰੁਪਈਆ ਜਦੋਂ ਦੇ ਤਾ, ਅਸੀਂ 7,000 ਰੁਪਈਆ ਉਹਨੂੰ ਮੈਂ ਕਹਿ ਤਾ, ਮੈਂ ਕਿਹਾ ਵੀ ਮੈਂ ਤੁਹਾਨੂੰ ਇੱਕ ਅੱਧੇ ਦਿਨ ਤੱਕ ਤੁਹਾਨੂੰ ਮੈਂ ਤੁਹਾਨੂੰ ਦੇ ਦੂੰਗਾ, ਕਿਉਂਕਿ ਅਸੀਂ ਜਿਹੜਾ ਵੀ ਸੀ ਅਸੀਂ ਉਹਦੇ 'ਤੇ ਵੀ ਮੰਨ ਲਓ ਕਾਰਵਾਈ ਹੀ ਕਰਵਾਉਣੀ ਚਾਹੁੰਦੇ ਸੀ।
ਹੂੰ ਹੂੰ ਤੁਸੀਂ ਕਾਰਵਾਈ ਕਰਵਾਉਣੀ ਚਾਹੁੰਦੇ ਸੀ ਵੀ ਮੈਂ ਭਾਵੇਂ ਇਹ ਅੱਗੇ ਦੇਵਾਂ ਪਾਰਟੀ ਦੇ ਵਿੱਚ ਗਾ ਸਰਕਾਰ ਨੂੰ ਦੱਸਾਂ।
ਹਾਂ, ਵੀ ਅੱਗੇ ਦੇਵਾਂ ਤੇ ਹਾਂਜੀ ਹਾਂ ਵੀ ਉਹ 'ਤੇ ਹਾਂਜੀ ਸਰਕਾਰ ਨੂੰ ਦੱਸਾਂ ਮੈਂ।
ਹੂੰ
ਠੀਕ ਹੈ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜਦੋਂ ਮੈਂ 7,000 ਰੁਪਈਆ, ਠੀਕ ਹੈ, ਇਹ ਜੋ ਮੈਂ ਆਪਣਾ ਜਾਂਦਾ ਰਿਹਾ, ਡਿਊਟੀ 'ਤੇ ਵੀ ਜਾਂਦਾ ਰਿਹਾ ਅਕਤੂਬਰ ਮਹੀਨੇ ਦੇ ਵਿੱਚ।
ਹੂੰ ਹੂੰ
ਠੀਕ ਹੈ ਜੀ, 20 ਅਕਤੂਬਰ ਤੋਂ ਬਾਅਦ ਦੀ ਗੱਲ ਆ ਸਾਰੀ ਇਹ।
ਹੂੰ ਹੂੰ
ਮੈਂ ਡਿਊਟੀ 'ਤੇ ਜਾਂਦਾ ਰਿਹਾ, ਇਹਨਾਂ ਨੇ ਪਰ ਮੈਨੂੰ ਬੁਲਾਇਆ ਨਹੀਂ ਡਿਊਟੀ 'ਤੇ।
ਅੱਛਾ।
ਅੱਗੇ ਮਤਲਬ ਕਦੇ ਵੀ ਹਲਕੇ ਦੇ ਵਿੱਚ ਜਾਂਦੇ, ਕਿਤੇ ਵੀ ਜਾਂਦੇ, ਇਹ ਮੈਨੂੰ ਨਾਲ ਲੈ ਕੇ ਜਾਂਦੇ।
ਹਾਂ ਹੂੰ
ਠੀਕ ਹੈ, ਇਹਨਾਂ ਨੇ ਮੈਨੂੰ ਪੈਸਿਆਂ ਦੇ ਚੱਕਰ ਦੇ ਵਿੱਚ ਇਹਨਾਂ ਨੇ ਮੈਨੂੰ ਬੁਲਾਇਆ ਨਹੀਂ। ਉਸ ਤੋਂ ਬਾਅਦ ਮੇਰੇ ਮਾਤਾ ਪਿਤਾ ਇਹਨਾਂ ਨੂੰ ਮਿਲੇ।
ਹੂੰ
ਠੀਕ ਹੈ, ਮਾਤਾ ਪਿਤਾ ਨੂੰ ਵੀ ਬਕਾਇਦਾ ਤੌਰ 'ਤੇ ਕਿਹਾ, ਅਗਰ ਵੀ ਤੁਸੀਂ ਸਾਨੂੰ 8500 ਰੁਪਇਆ ਮਹੀਨਿਆਂ ਦਾ ਦੇ ਦਿਆ ਕਰੋਗੇ ਮੈਨੂੰ ਜਾਂ ਸਤਵੀਰ ਨੂੰ, ਜਿਹੜੀ ਸਤਵੀਰ ਕੌਰ ਆ ਜ਼ਿਲ੍ਹਾ ਪ੍ਰਧਾਨ ਆ ਮਹਿਲਾ ਵਿੰਗ ਦੀ, ਠੀਕ ਹੈ, ਉਹਨੂੰ ਤੁਸੀਂ ਦੇ ਦਿਆ ਕਰੋਗੇ ਤਾਂ ਠੀਕ ਹੈ, ਨਹੀਂ ਫਿਰ ਜਤਿੰਦਰ ਦੀ ਜਿਹੜੀ ਡਿਊਟੀ ਆ 30 ਅਕਤੂਬਰ ਤੱਕ ਇਹ ਡਿਊਟੀ 'ਤੇ ਆ ਜੇ, ਉਸ ਤੋਂ ਬਾਅਦ ਇਹਨੂੰ ਡਿਊਟੀ ਤੋਂ ਅਸੀਂ ਫਾਰਗ ਕਰ ਦਿਆਂਗੇ।
ਹੂੰ ਹੂੰ ਹਾਂ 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 ਹੂੰ ਇਹ ਗੱਲ ਕਹੀ ਚੇਅਰਮੈਨ ਨੇ ਖੁਦ ਨੇ।
ਹਾਂਜੀ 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 ਹਾਂਜੀ, ਚੇਅਰਮੈਨ ਨੇ ਮੇਰੇ ਮਾਤਾ ਪਿਤਾ ਨੂੰ, ਜਦੋਂ ਮੈਂ ਵੀ ਮਾਤਾ ਪਿਤਾ ਦੇ ਨਾਲ ਗਿਆ ਸੀ ਅੰਦਰ, ਪਰ ਉਹ ਜਦੋਂ ਮਾਤਾ ਪਿਤਾ ਨਾਲ ਗੱਲਬਾਤ ਕਰਨੀ ਉਹਨਾਂ ਨੇ ਸਟਾਰਟ ਕੀਤੀ ਤਾਂ ਚੇਅਰਮੈਨ ਨੇ ਮੈਨੂੰ ਉੱਥੋਂ ਰੂਮ ਦੇ ਵਿੱਚੋਂ, ਆਪਦੇ ਦਫ਼ਤਰ ਦੇ ਵਿੱਚੋਂ ਬਾਹਰ ਕਰਤਾ।
ਹੂੰ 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 ਹੂੰ
ਮੇਰੇ ਮਾਤਾ ਪਿਤਾ ਦੇ ਨਾਲ ਇਕੱਲਿਆਂ ਨਾਲ ਗੱਲ ਕਰੀ ਇਹਨਾਂ ਨੇ।
ਅੱਛਾ, ਮਾਤਾ ਪਿਤਾ ਇਕੱਲੇ ਸੀ। ਹਾਂ
ਹਾਂ, ਉਹਦੇ ਵਿੱਚ ਮੇਰੀ ਕੋਲੇ ਰਿਕਾਰਡਿੰਗ ਵੀ ਪਈ ਆ, ਜਦੋਂ ਉਹਨੇ ਮੈਨੂੰ ਬਾਹਰ ਕੱਢਿਆ ਕਹਿ ਕੇ ਵੀ ਜਤਿੰਦਰ ਤੂੰ ਬਾਹਰ ਚਲਾ ਜਾ, ਵੀ ਤੂੰ ਬਾਹਰ ਬੈਠ ਜਾ।
ਹਾਂ ਹਾਂ ਹੂੰ ਹੂੰ
ਠੀਕ ਹੈ, ਕਿਉਂਕਿ ਉਹ ਸ਼ੱਕੀ ਸੀ ਇੱਕ ਤਰ੍ਹਾਂ ਦਾ।
ਹੂੰ ਹੂੰ
ਠੀਕ ਹੈ, ਉਹ ਤੋਂ ਬਾਅਦ ਜਦੋਂ ਮਾਤਾ ਪਿਤਾ ਨੇ ਸਾਰੀ ਗੱਲ ਕਰ ਲਈ, ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਚੱਲ ਠੀਕ ਆ, ਕੋਈ ਗੱਲ ਨਹੀਂ, ਵੀ ਚੱਲ ਅਸੀਂ ਤਾਂ ਉਹਨਾਂ 'ਤੇ ਕਾਰਵਾਈ ਹੀ ਕਰਵਾਉਣੀ ਚਾਹੁੰਦੇ ਸੀਗੇ ਵੀ ਇੱਕ ਹਿਸਾਬ ਨਾਲ ਉਹ ਵੀ ਉਹ ਮੰਨ ਜੇ ਤੇ ਅਸੀਂ ਉਹਨਾਂ 'ਤੇ ਕੋਈ ਨਾ ਕੋਈ ਟਰੈਪ ਲਵਾ ਕੇ ਵਿਜੀਲੈਂਸ ਜਾਂ ਆਪਣੇ ਥਰੂ ਡਿਪਾਰਟਮੈਂਟ ਵੱਲੋਂ ਵੀ ਆਪਾਂ ਉਹਨਾਂ ਦੇ
ਹੂੰ ਵੀ ਸਰਕਾਰ ਨੂੰ ਦੱਸਣਾ ਚਾਹੁੰਦੇ ਸੀ ਵੀ ਸਰਕਾਰ ਨੂੰ ਪਤਾ ਲੱਗੇ ਵੀ ਭਾਈ ਤੁਹਾਡਾ ਚੇਅਰਮੈਨ ਭ੍ਰਿਸ਼ਟ ਆ।
ਹਾਂ, ਭ੍ਰਿਸ਼ਟ ਆ, ਹਾਂਜੀ ਹਾਂਜੀ ਹਾਂਜੀ। ਉਸ ਤੋਂ ਬਾਅਦ ਅਸੀਂ ਲਾਸਟ ਦਿਨ ਤੇ ਇੱਕ ਦਿਨ ਫੇਰ ਹਫਤੇ ਬਾਅਦ ਮੇਰੇ ਮਾਤਾ ਪਿਤਾ ਮਿਲੇ ਉਹਨੂੰ, ਚੇਅਰਮੈਨ ਨੂੰ, ਠੀਕ ਹੈ। ਉਹਨਾਂ ਨੇ ਇਹ ਗੱਲ ਕਹੀ, ਉਹ ਕਹਿੰਦੇ ਠੀਕ ਹੈ ਵੀ ਜੇ ਤੁਸੀਂ 8500 ਰੁਪਈਆ ਦੇਣਾ ਚੱਲ ਠੀਕ ਹੈ, ਵੀ ਤੁਸੀਂ ਇੱਕ ਵਾਰੀ ਸਤਵੀਰ ਕੌਰ ਨਾਲ ਤੁਸੀਂ ਗੱਲ ਕਰ ਲਓ, ਉਹ ਤੁਸੀਂ ਉਹਨੂੰ ਮਿਲ ਲਓ, ਜਿਹੜੀ ਸਤਵੀਰ ਕੌਰ ਨੂੰ ਮਿਲ ਲਓ ਤੁਸੀਂ, ਸਤਵੀਰ ਕੌਰ ਜਿਵੇਂ ਕਹਿੰਦੀ ਹੈ ਉਵੇਂ ਮੈਂ ਤਿਆਰ ਹਾਂ, ਤੁਸੀਂ ਇੱਕ ਵਾਰ ਸਤਵੀਰ ਕੌਰ ਨਾਲ ਗੱਲ ਕਰ ਲਓ।
ਇਹ ਗੱਲ ਰਕੇਸ਼ਪੁਰੀ ਚੇਅਰਮੈਨ ਨੇ ਕਹੀ ਆ ਵੀ ਸਤਵੀਰ ਕੌਰ ਨੂੰ, ਸਤਵੀਰ ਕੌਰ ਨੂੰ ਮਿਲ ਲਓ।
ਹਾਂਜੀ ਹਾਂ, ਉਹਦੀ ਬਕਾਇਦਾ ਰਿਕਾਰਡਿੰਗ ਹੈ ਆਪਣੇ ਕੋਲੇ, ਠੀਕ ਹੈ। ਉਹ ਤੋਂ ਬਾਅਦ ਅਸੀਂ ਸਤਵੀਰ ਕੌਰ ਨਾਲ ਡਿਸਕਸ ਕਰਨੀ ਚਾਹੀ, ਉਹਨੂੰ ਮਿਲਣਾ ਚਾਹੇ, ਫੋਨ ਕਾਲ ਵੀ ਅਸੀਂ ਕਾਫੀ ਕੀਤੇ, ਫੋਨ ਕਾਲ WhatsApp message ਵੀ ਕੀਤੇ ਵੀ ਅਸੀਂ ਤੁਹਾਨੂੰ 8500 ਰੁਪਈਆ ਦੇ ਦਿਆ ਕਰਾਂਗੇ, ਪਰ ਤੁਸੀਂ ਮੈਨੂੰ ਨੌਕਰੀ ਤੋਂ ਨਾ ਕੱਢਿਓ, ਠੀਕ ਹੈ। ਉਹਨਾਂ ਨੇ ਸ਼ੱਕੀ ਹੋਣ ਤੇ ਮੇਰਾ ਕੋਈ ਜਵਾਬ ਨਹੀਂ ਦਿੱਤਾ, ਠੀਕ ਹੈ। ਉਸ ਤੋਂ ਬਾਅਦ 15-20 ਦਿਨ ਬਾਅਦ ਮੈਨੂੰ ਸਤਵੀਰ ਕੌਰ ਨੇ ਫੋਨ ਕਰਕੇ ਮੈਨੂੰ ਆਪਣੇ ਇੱਕ ਉਹਨਾਂ ਨੇ ਜਿਹੜਾ ਪਿੰਡ ਉਹਦਾ ਕਲਚਰਾ ਨਹੀਂ, ਉਹਨੇ ਆਪਦੇ ਘਰੇ ਬੁਲਾਇਆ ਮੇਰੀ ਮਾਤਾ ਨੂੰ ਤੇ ਮੈਨੂੰ, ਠੀਕ ਹੈ। ਉਸ ਤੋਂ ਬਾਅਦ ਉੱਥੇ ਉਹਨਾਂ ਨੇ ਸਾਰੀ ਗੱਲਬਾਤ ਮੇਰੇ ਨਾਲ ਕੀਤੀ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਠੀਕ ਹੈ, ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਤਿਆਰ ਹਾਂ, ਠੀਕ ਹੈ। ਤੇ ਉਹ ਕਹਿੰਦੀ ਵੀ ਠੀਕ ਹੈ। ਉੱਥੇ ਉਹਨੇ ਸਾਰਾ ਕੁਝ ਸਾਨੂੰ ਕਹਿਤਾ ਵੀ ਠੀਕ ਹੈ, ਜੇ 8500 ਰੁਪਇਆ ਦੇ ਦਿਆ ਕਰੂਗਾ ਤਾਂ ਇਹ ਡਿਊਟੀ ਤੇ ਆ ਜਾਇਆ ਕਰੇ, ਮੈਂ ਚੇਅਰਮੈਨ ਰਕੇਸ਼ਪੁਰੀ ਨਾਲ ਮੈਂ ਗੱਲਬਾਤ ਕਰ ਲਵਾਂਗੀ ਆਪੇ।
ਸਤਵੀਰ ਕੌਰ ਨੇ ਕਿਹਾ।
ਹਾਂਜੀ, ਮੈਨੂੰ ਸਤਵੀਰ ਕੌਰ ਨੇ ਕਿਹਾ ਸਾਨੂੰ ਵੀ ਅਸੀਂ ਉਹਨਾਂ ਨੂੰ ਬਕਾਇਦਾ ਤੌਰ ਤੇ ਪੁੱਛਿਆ ਵੀ ਤੁਸੀਂ ਇਹਨੂੰ ਕੋਈ ਟਰਮੀਨੇਟ ਤਾਂ ਨਹੀਂ ਕਰਵਾਇਆ ਜਾਂ ਕੁਝ ਹੋਰ ਤਾਂ ਨਹੀਂ ਕਰਾਇਆ, ਤੇ ਉਹ ਕਹਿੰਦੀ ਇਦਾਂ ਦੀ ਹਜੇ ਤੱਕ ਤਾਂ ਕੋਈ ਵੀ ਗੱਲਬਾਤ ਨਹੀਂ, ਅਗਰ ਕੋਈ ਗੱਲਬਾਤ ਹੋਈ ਤਾਂ ਕੋਈ ਵੀ ਮਤਲਬ ਕੋਈ ਗੱਲ ਨਹੀਂ, ਵੀ ਆਪਣੀ ਆਪਣੀ ਸਰਕਾਰ ਹੈ ਤੇ ਆਪਾਂ ਤੈਨੂੰ ਤੇਰੀ ਜਿਹੜੀ ਰੀਜੁਆਇਨਿੰਗ ਆਪਾਂ ਕਰਵਾ ਦਾਂਗੇ, ਵੀ ਜੇ ਤੂੰ ਦੇ ਦਿਆ ਕਰੇਂਗਾ ਤਾਂ ਪੈਸੇ। ਬਕਾਇਦਾ ਤੌਰ ਤੇ ਉਹਨੇ ਸਾਰੇ ਪੈਸੇ ਉੱਥੇ ਗਿਣਾਏ ਵੀ, ਵੀ ਇਹ ਪੈਸੇ ਤੇਰੇ ਆ ਆਪਣੇ ਇਸ ਮੰਥ ਦੇ ਤੇਰੇ ਪੈਸੇ ਰਹਿੰਦੇ ਆ, ਜਿਹੜਾ ਹਿੱਸਾ ਤੇਰਾ ਬਣਦਾ ਸੀ, ਹਾਂ, ਗਿਣਾ ਤੇ ਉਹ ਸਾਰੇ ਗਿਣਾਏ ਆ, ਠੀਕ ਹੈ ਜੀ।
ਗਿਣਾ ਤੇ।
ਉਸ ਤੋਂ ਬਾਅਦ ਅਸੀਂ ਸਾਰੀ ਗੱਲਬਾਤ ਕਰਕੇ ਅਸੀਂ ਉਹਨਾਂ ਨੂੰ ਕਹਿਤਾ ਵੀ ਠੀਕ ਹੈ, ਤੁਸੀਂ ਚੇਅਰਮੈਨ ਨਾਲ ਗੱਲ ਕਰ ਲਿਓ, ਠੀਕ ਹੈ। ਉਸ ਤੋਂ ਬਾਅਦ ਅਸੀਂ ਘਰ ਆ ਗਏ। ਉਸ ਤੋਂ ਬਾਅਦ ਇਹਨਾਂ ਨੇ ਸ਼ੱਕ ਹੋਣ ਦੇ ਆਧਾਰ ਤੇ ਜਾਂ ਇਹਨਾਂ ਨੂੰ ਕਿਸੇ ਪਾਸੋਂ ਮੰਨ ਲਾ ਕੋਈ ਭਿਣਕ ਲੱਗੀ, ਹਾਂਜੀ, ਕਨਸੋ ਮਿਲੀ।
ਕਨਸੋ ਮਿਲ ਗਈ।
ਉਸ ਤੋਂ ਬਾਅਦ ਇਹਨਾਂ ਨੇ ਸਾਡੇ ਨਾਲ ਮੰਨ ਲਾ ਬਿਲਕੁਲ ਹੀ ਮੰਨ ਲਾ ਫੋਨ ਕਾਲ ਤੇ ਆਪਣੀ ਜਿਹੜੀ ਗੱਲਬਾਤ ਸੀ ਇਹਨਾਂ ਨੇ ਬੰਦ ਕਰ ਦਿੱਤੀ।
ਤੁਹਾਡੇ ਨਾਲ?
ਹਾਂਜੀ ਹਾਂਜੀ, ਬੰਦ ਕਰਦੇ। ਅਸੀਂ ਇਹਨਾਂ ਨੂੰ ਕਾਲਾਂ ਆਪਣੇ ਵਗੈਰਾ ਵੀ ਕਰਦੇ ਰਹੇ, ਆਪਣੇ ਚੇਅਰਮੈਨ ਨੂੰ ਵੀ ਕਰਦੇ ਰਹੇ ਤੇ ਸਤਵੀਰ ਕੌਰ ਨੂੰ ਵੀ ਕਰਦੇ ਰਹੇ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੀ ਕੋਈ ਵੀ ਅੱਜ ਤੱਕ ਵੀ ਮਤਲਬ ਗੱਲਬਾਤ ਨਹੀਂ ਹੋਈ। ਉਸ ਤੋਂ ਬਾਅਦ ਅਸੀਂ ਵਿਜੀਲੈਂਸ ਦੇ ਪੇਸ਼ ਹੋਏ ਹਾਂ, ਠੀਕ ਹੈ ਜੀ। ਉਹਨਾਂ ਨੇ ਸਾਨੂੰ ਬਕਾਇਦਾ ਜਿਹੜੇ ਰਿਕਾਰਡਿੰਗਾਂ ਵਗੈਰਾ ਜੋ ਵੀ ਸਾਡੇ ਕੋਲ ਸਬੂਤ ਸੀ, ਅਸੀਂ ਉਹਨਾਂ ਸਾਹਮਣੇ ਪੇਸ਼ ਕਰ ਦਿੱਤੇ ਆ। ਉਹਨਾਂ ਨੇ ਸਾਨੂੰ ਇੱਕ ਵਾਰ ਇਸ ਮੈਟਰ ਤੇ ਜਿਹੜੀ ਕਾਰਵਾਈ ਦਾ ਸਾਨੂੰ ਭਰੋਸਾ ਦਿੱਤਾ ਹੈ।
ਹੁਣ ਤੁਸੀਂ ਹੁਣ ਨੌਕਰੀ ਕਰ ਰਹੇ ਹੋ ਜਾਂ ਤੁਹਾਨੂੰ ਟਰਮੀਨੇਟ ਕੱਢਤਾ ਤੁਹਾਨੂੰ?
ਨਹੀਂ ਨਹੀਂ ਸਰ, ਮੈਨੂੰ ਉਹਨਾਂ ਨੇ ਨੌਕਰੀ ਤੋਂ ਕੱਢ ਦਿੱਤਾ ਸਰ।
ਕਿੰਨੀ ਕਿੰਨੀ ਤਰੀਕ ਨੂੰ?
ਮੇਰੇ ਕੋਲੇ ਮੰਨ ਲਓ ਤਰੀਕ ਨਹੀਂ ਮੇਰੇ ਨੋਟ।
ਕਦੋਂ ਤੱਕ ਨੌਕਰੀ ਕਰਦੇ ਰਹੇ?
ਮੈਂ 30 ਅਕਤੂਬਰ ਤੱਕ ਜੀ।
30 ਅਕਤੂਬਰ ਤੱਕ।
30 ਅਕਤੂਬਰ ਤੱਕ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਨੇ ਕਹਿਤਾ ਸੀ ਨਾ ਆਪਣੇ ਰਕੇਸ਼ਪੁਰੀ ਨੇ ਵੀ ਤੁਸੀਂ ਸਤਵੀਰ ਕੌਰ ਨਾਲ ਗੱਲ ਕਰ ਲਓ ਇੱਕ ਵਾਰੀ, ਤੁਸੀਂ ਫਾਈਨਲ ਕਰ ਲਓ, ਤੂੰ ਫਿਰ ਡਿਊਟੀ ਤੇ ਆ ਜਾਇਆ ਕਰ, ਇੱਕ ਵਾਰੀ ਉਹ ਤੁਸੀਂ ਉਹਦੇ ਨਾਲ ਫਾਈਨਲ ਕਰ ਲਓ।
ਠੀਕ ਹੈ, ਜਦੋਂ ਉਹਨਾਂ ਨੇ ਫਾਈਨਲ 20-25 ਦਿਨ ਤਾਂ ਉਹਨਾਂ ਨੇ ਫਾਈਨਲ ਕੀਤਾ ਹੀ ਨਹੀਂ, ਗੱਲਬਾਤ ਹੀ ਨਹੀਂ ਕਰੀ।
ਹਾਂ ਹਾਂ
ਠੀਕ ਹੈ, ਮੈਨੂੰ ਉਹਨਾਂ ਨੇ ਕਹਿਤਾ ਸੀਗਾ ਵੀ ਤੂੰ ਉਸ ਤੋਂ ਬਾਅਦ ਤੂੰ ਆ ਜਾਇਆ ਕਰੀਂ, ਡਿਊਟੀ 'ਤੇ ਆ ਜਾਇਆ ਕਰੀਂ, ਪਰ ਤੁਸੀਂ ਪਹਿਲਾਂ ਸਤਵੀਰ ਕੌਰ ਨਾਲ ਪੈਸਿਆਂ ਦੇ ਮੈਟਰ 'ਤੇ ਗੱਲਬਾਤ ਕਰ ਲਓ ਵੀ ਜਿੰਨੀ ਵੀ।
ਹੂੰ। ਤੇ ਤੁਸੀਂ ਉਹ ਗੱਲਬਾਤ ਵੀ ਕਰ ਲਈ ਸੀ, ਤੁਸੀਂ ਤੁਹਾਡੇ ਮਾਤਾ ਗਏ ਸੀ ਜਾ ਕੇ, ਉਹ ਗੱਲਬਾਤ ਵੀ ਕਰ ਲਈ, ਪਰ ਗੱਲਬਾਤ ਕਰਨ ਤੋਂ ਬਾਅਦ ਵੀ ਕਰਤਾ ਫਿਰ ਤੁਹਾਨੂੰ?
ਹਾਂਜੀ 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 ਹਾਂਜੀ।
ਤੇ ਇਹ ਫਿਰ ਕਾਰਨ ਹੀ ਤੁਸੀਂ ਪੁੱਛਿਆ, ਤੁਸੀਂ ਜਾ ਕੇ ਗੱਲਬਾਤ ਉਸ ਤੋਂ ਬਾਅਦ ਕੀਤੀ ਵੀ ਭਾਈ ਮੈਨੂੰ ਕੱਢਣ ਦਾ ਹੀ ਕਾਰਨ ਆ, ਮੈਂ ਤਾਂ 85 ਦੇਣ ਨੂੰ ਵੀ ਤਿਆਰ ਹਾਂ।
ਅਸੀਂ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਸੀ ਬਹੁਤ ਵਾਰ, ਮੈਂ ਇਹਦੇ ਦਫ਼ਤਰ ਦੇ ਵਿੱਚ ਵੀ ਆਇਆ, ਪਰ ਇਹ ਮੈਨੂੰ ਮਿਲੇ ਨਹੀਂ ਗੇ ਇਲੈਕਸ਼ਨਾਂ ਦੇ ਆਪਣੇ ਚੱਕਰ ਦੇ ਵਿੱਚ।
ਹੂੰ
ਉਸ ਤੋਂ ਬਾਅਦ ਇਹਨੂੰ ਫੋਨ ਕਾਲ ਵੀ ਅਸੀਂ ਬਹੁਤ ਕੀਤੇ।
ਹੂੰ
ਫੋਨ ਕਾਲ ਦੇ ਵਿੱਚ ਵੀ ਇੱਕ ਵਾਰ ਲਾਸਟ ਟਾਈਮ 'ਤੇ ਇਹਨਾਂ ਨੇ ਫੋਨ ਕਾਲ ਜਿਹੜੀ ਮੇਰੀ ਰਿਸੀਵ ਕਰੀ ਹੈ ਇਹਨਾਂ ਨੇ, WhatsApp ਕਾਲ ਇਹਨਾਂ ਨੇ ਰਿਸੀਵ ਕਰੀ ਹੈ, ਉਸ ਦੇ ਵਿੱਚ ਇਹਨਾਂ ਨੇ ਮੈਨੂੰ ਇਹ ਕਿਹਾ ਵੀ ਜਤਿੰਦਰ ਵੀ ਤੈਨੂੰ ਅਸੀਂ ਕਿਤੇ ਹੋਰ ਜਗ੍ਹਾ 'ਤੇ ਐਡਜਸਟਮੈਂਟ ਕਰ ਦਿਆਂਗੇ ਤੇਰੀ, ਇੱਥੇ ਹੁਣ ਤੇਰਾ ਕੁਛ ਨਹੀਂ ਹੋ ਵੀ ਮਤਲਬ ਤੇਰਾ ਹੋ ਸਕਦਾ ਹੈਗਾ।
ਹੂੰ ਹੂੰ ਹੂੰ
ਕੋਈ ਨਹੀਂ, ਮੈਂ ਤੈਨੂੰ ਕਿਤੇ ਨਾ ਕਿਤੇ ਹੋਰ ਲਵਾ ਦੂੰਗਾ, ਬਟ ਇੱਥੇ ਨਹੀਂ ਹੋ ਸਕਦਾ।
ਸਰ ਮੈਂ ਸਰ ਮਜਬੂਰ ਹਾਂ ਸਰ, ਮੈਨੂੰ ਵੀ ਮਤਲਬ ਘਰ ਦੇ ਬਾਹਲੇ
ਮੈਂ ਕੁਝ ਨਹੀਂ ਕਰ ਸਕਦਾ ਮੈਨੂੰ।
ਹੂੰ
ਵੀ ਅਸੀਂ ਤੈਨੂੰ ਕਿਤੇ ਹੋਰ ਲਵਾ ਦਾਂਗੇ ਹੁਣ, ਵੀ ਤੈਨੂੰ ਇੱਥੇ ਨਹੀਂ ਅਸੀਂ ਉਹ ਵੀ ਮਤਲਬ ਕਰਾ ਸਕਦੇ।
ਹੂੰ।
ਇਸ ਤੋਂ ਮਤਲਬ ਵੀ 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 ਮਤਲਬ ਕਨਫਰਮ ਹੀ ਹੁੰਦਾ ਵੀ ਇਹਨਾਂ ਨੇ ਮੈਨੂੰ ਕਢਵਾਈ ਦਿੱਤਾ।
ਇਹਨਾਂ ਨੇ ਤੁਹਾਨੂੰ ਕਢਵਾ, ਤੁਸੀਂ ਜਤਿੰਦਰ ਬਾਈ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਮੈਂ ਨੌਕਰੀ ਮੈਂ ਕਰਦਾ, ਨੌਕਰੀ ਮੈਨੂੰ ਮਿਲੀ ਆ, ਤਾਂ ਮੈਂ ਪੈਸੇ ਕਿਉਂ ਦਿਆਂ, ਕਿਸ ਚੀਜ਼ ਦੇ ਪੈਸੇ ਮੰਗਦੇ?
ਹਾਂਜੀ, ਨੌਕਰੀ ਤੋਂ ਕਢਵਾਈ ਦਿੱਤਾ ਜੀ।
ਦੂਜੀ ਗੱਲ, ਤੁਸੀਂ ਰਕੇਸ਼ਪੁਰੀ ਦੀ ਗੱਲ ਕਰੀਏ ਤਾਂ ਰਕੇਸ਼ਪੁਰੀ ਆਪਦੇ ਲਈ ਮੰਗਦੇ ਹੋ, ਸਤਵੀਰ ਕੌਰ ਦੇ ਲਈ ਕਿਉਂ ਮੰਗਦੇ ਹੋ?
ਹਾਂਜੀ,
ਉਹਨਾਂ ਦਾ ਕੀ ਲਿੰਕ ਆਪਸ ਦੇ ਵਿੱਚ?
ਇਹਨਾਂ ਦਾ ਆਪਸ ਦੇ ਵਿੱਚ ਸਰ ਬਹੁਤ ਵੱਡਾ ਲਿੰਕ ਹੈ ਇਹਨਾਂ ਦਾ ਸਰ, ਇਹਨਾਂ ਦੀ ਮਿਲੀ ਭੁਗਤ ਹੈ।
ਹਾਂ ਹਾਂ
ਜੋ ਵੀ ਇਹਨਾਂ ਦਾ ਕਰਤਾ ਧਰਤਾ ਜਿਹੜਾ ਵੀ ਹੈਗਾ, ਕੁਛ ਵੀ ਹੁੰਦਾ ਪੈਸੇ ਦਾ ਲੈਣ ਦੇਣ ਜੋ ਵੀ ਹੁੰਦਾ, ਇਹ ਦੋਨਾਂ ਦੇ ਥਰੂ ਹੀ ਹੁੰਦਾ।
ਹਾਂ। ਅੱਛਾ, ਹਾਂ, ਇਹਨਾਂ ਦੋਨਾਂ ਥਰੂ
ਹਾਂਜੀ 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 ਹਾਂਜੀ, ਇਹਨਾਂ ਦੋਨਾਂ ਦੇ ਥਰੂ ਹੁੰਦਾ ਹੈ, ਇਹਨਾਂ ਦੋਨਾਂ ਦੀ ਮਿਲੀ ਭੁਗਤ ਹੈ ਜੀ।
ਉਹਨਾਂ ਨੇ ਆਪਦੇ ਦੋਨਾਂ ਦੀ ਮਿਲੀ ਭੁਗਤ।
ਹਾਂ, ਇਹਨਾਂ ਦਾ ਕਾਫੀ ਆਉਣਾ ਜਾਣਾ ਰਹਿੰਦਾ ਹੈਗਾ, ਇਹ ਨਿੱਜੀ ਤੌਰ 'ਤੇ ਵੀ ਨਾਲ ਹੀ ਰਹਿੰਦੀ ਉਹਨਾਂ ਦੇ, ਵੀ ਜਾਣ ਪਛਾਣ ਆ ਨਿੱਜੀ ਤੌਰ 'ਤੇ, ਅਤੇ ਸਾਰਾ ਜਿੰਨਾ ਵੀ ਕੋਈ ਗੱਲਬਾਤ ਹੁੰਦੀ ਹੈ, ਕੁਛ ਵੀ ਹੁੰਦਾ ਅਫਸਰਸ਼ਾਹੀ ਤੱਕ ਕੋਈ ਗੱਲਬਾਤ ਕਰਨੀ ਹੈ, ਇਹ ਦੋਨੇ ਮਿਲ ਕੇ ਹੀ ਕਰਦੇ ਆ।
ਹੂੰ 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 ਹੂੰ। ਮੇਰੇ ਕਰਦੇ ਤਾਂ ਮਤਲਬ ਉਹਨਾਂ ਨੇ ਸਤਵੀਰ ਕੌਰ ਦੇ ਲਈ ਮੰਗੇ ਸੀ ਵੀ ਤੂੰ ਭਾਈ ਸਤਵੀਰ ਕੌਰ ਨੂੰ ਜਿਹੜਾ ਹੈਗਾ ਉਹ ਪੈਸੇ ਦੇ ਦਿਆ ਕਰ।
ਹਾਂਜੀ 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 ਹਾਂਜੀ। ਸਭ ਤੋਂ ਪਹਿਲਾਂ ਉਹਨੇ ਆਪਦੇ ਲਈ ਵੀ ਕਿਹਾ, ਉਸ ਤੋਂ ਬਾਅਦ ਉਹਨੇ ਕਿਹਾ ਵੀ ਤੂੰ ਮੈਨੂੰ ਦੇ ਦਿਆ ਕਰ ਜਾਂ ਤੂੰ ਵੀ ਮਤਲਬ ਵੀ ਮੈਂ ਅੱਗੇ ਸਤਵੀਰ ਕੌਰ ਨੂੰ ਦੇ ਦਿਆ ਕਰੂੰਗਾ।
ਹਾਂ, ਸਤਵੀਰ ਕੌਰ ਨੂੰ ਦੇ ਦਿਆ।
ਹਾਂ ਹਾਂ, ਵੀ ਉਹ ਜਿਹੜੀ ਸਤਵੀਰ ਕੌਰ ਹੈ ਉਹ ਵੀ ਅੱਗੇ ਗਰੀਬ ਘਰ ਨਾਲ ਸੰਬੰਧ ਰੱਖਦੀ ਹੈ, ਵੀ ਚੱਲ ਨਾਲੇ ਕਹਿੰਦੇ ਕਿ ਤੇਰਾ ਵੀ ਚੱਲ ਚੱਲਦਾ ਰਹੂਗਾ ਅਤੇ ਨਾਲੇ ਉਹਦਾ ਚੱਲਦਾ ਰਹੂਗਾ।
ਹੂੰ ਹੂੰ। ਤੁਹਾਨੂੰ ਜਿਹੜੀ ਨੌਕਰੀ ਸੀ ਉਹ ਕਿਸੇ ਸਿਫਾਰਿਸ਼ ਤੇ ਮਿਲੀ ਸੀ ਵਾਕਿਆ ਦੇ ਵਿੱਚ?
ਪਰ ਹਾਂਜੀ,
ਜਿਵੇਂ ਉਹਨਾਂ ਨੇ ਗੱਲ ਕਰੀ ਹੈ ਕਿ ਅਸੀਂ ਸਿਫਾਰਿਸ਼ ਕੀਤੀ ਸੀ, ਤਾਂ ਨੌਕਰੀ ਸਹੀ ਤੌਰ ਤੇ ਜਿਹੜੇ ਤੁਸੀਂ ਉਹ ਚੁਣੇ ਗਏ ਸੀ ਜਾਂ ਤੁਹਾਨੂੰ ਕਿਸੇ ਸਿਫਾਰਿਸ਼ ਤੇ ਨੌਕਰੀ ਮਿਲੀ ਸੀ?
ਮੈਨੂੰ ਇਹਨਾਂ ਨੇ ਆਪ ਦੀ ਸਿਫਾਰਿਸ਼ 'ਤੇ ਨੌਕਰੀ ਮਿਲੀ ਸੀ।
ਇਹਨਾਂ ਦੀ ਸਿਫਾਰਿਸ਼
ਹਾਂਜੀ ਹਾਂਜੀ ਹਾਂਜੀ। ਇਹਨਾਂ ਨੇ ਮੇਰਾ ਮਤਲਬ ਉਹ ਕਰਿਆ ਸੀ, ਇਹਨਾਂ ਨੇ ਮੈਨੂੰ ਮਤਲਬ ਯੋਗਦਾਨ ਪਾਇਆ ਸੀ ਇਹਨਾਂ ਨੇ।
ਕਾਲ ਕੀਤੀ ਸੀ ਉਹਨਾਂ ਬਈ ਇਹ ਮੁੰਡੇ ਨੂੰ ਰੱਖਿਆ।
ਹਾਂ, ਕਾਲ ਕੀਤੀ ਸੀ। ਹਾਂਜੀ, ਕਾਲ ਕੀਤੀ ਸੀ ਇਹਨਾਂ ਨੇ ਵੀ ਹਾਂ ਇਹ ਮੁੰਡੇ ਨੂੰ ਰੱਖਿਆ ਜਾਵੇ।
ਹੂੰ।
ਹਾਂਜੀ
ਇਹਨਾਂ ਦੀ ਕਾਲ ਦੇ ਆਧਾਰ ਤੇ ਜਿਹੜੀ ਉਹ ਤੁਹਾਨੂੰ ਨੌਕਰੀ ਮਿਲੀ ਸੀ। ਹੁਣ ਤੁਸੀਂ ਚਾਹੁੰਦੇ ਕੀ ਹੋ?
ਹਾਂਜੀ
ਠੀਕ ਆ, ਤੁਸੀਂ ਤੇ ਦੂਜੀ ਗੱਲ ਇੱਕ ਹੋਰ ਦੱਸੋ, ਜਿੰਨੇ ਤੁਸੀਂ ਗੱਲ ਕੀਤੀ ਹੈ, ਠੀਕ ਆ, ਜ਼ੁਬਾਨੀ ਕਲਾਮੀ ਗੱਲ ਕਰ ਲਈ, ਇਹਨਾਂ ਚੀਜ਼ਾਂ ਦੇ ਸਬੂਤ ਜਾਂ ਪ੍ਰੂਫ ਕੀ ਆ ਕਿ ਭਾਈ ਰਕੇਸ਼ਪੁਰੀ ਨੇ ਤੁਹਾਡੇ ਤੋਂ ਪੈਸੇ ਮੰਗੇ, ਸਤਵੀਰ ਕੌਰ ਦੇ ਲਈ ਪੈਸੇ ਮੰਗੇ, ਜਾਂ ਸਤਵੀਰ ਕੌਰ ਨੇ ਜਿਹੜੇ ਹੈਗੇ ਉਹ ਤੁਹਾਡੇ ਨਾਲ ਗੱਲਬਾਤ ਕਰੀ ਪੈਸੇ ਮੰਗੇ, ਉਸ ਚੀਜ਼ ਦੇ ਕੀ ਸਬੂਤ ਨੇ?
ਹਾਂਜੀ ਹਾਂਜੀ। ਉਸ ਚੀਜ਼ ਦੇ ਮੇਰੇ ਕੋਲੇ ਸਤਵੀਰ ਕੌਰ ਦੀ ਮੇਰੀ ਮਾਤਾ ਨਾਲ ਜਿਹੜੀ ਗੱਲਬਾਤ ਹੋਈ ਹੈ ਫੋਨ ਕਾਲ 'ਤੇ, ਪਰਸਨਲ ਇਹਦੇ ਆਪਣੇ ਨਾਲ ਫੋਨ ਨੰਬਰ ਤੋਂ।
ਹੂੰ
ਉਹ ਮੇਰੇ ਕੋਲ ਕਾਲ ਰਿਕਾਰਡਿੰਗ ਵੀ ਮੌਜੂਦ ਹੈ, ਜਿਹਦੇ ਵਿੱਚ ਸਤਵੀਰ ਕੌਰ ਕਹਿ ਰਹੀ ਹੈ ਵੀ ਹਾਂ ਵੀ ਵਾਕਈ ਵੀ ਅਸੀਂ ਇਹਦੇ ਨਾਲ ਗੱਲਬਾਤ ਕਰੀ ਹੈ ਪੈਸਿਆਂ ਦੇ ਆਪਣੇ ਇਹਦੇ ਬਾਰੇ, ਹਿੱਸੇ ਬਾਰੇ।
ਚੇਅਰਮੈਨ ਨੇ ਕੋਈ ਹੋਰ ਹੀ ਗੱਲ ਜੀ ਕਹੀ।
ਨਹੀਂ, ਉਹਦਾ ਤੇ ਨਾਲ ਗੱਲ ਹੋਈ ਵੀ ਸੀ, ਇਹਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ, ਦੱਸਿਆ ਤਾਂ ਹੈ ਇਹਨੂੰ।
ਵੀ 8000 ਰੁਪਇਆ ਮਹੀਨੇ ਦਾ।
ਇਹਨੂੰ ਦੱਸਿਆ ਸਾਰਾ ਕੁਛ ਇਹਦੇ ਨਾਲ ਗੱਲ ਪਹਿਲਾਂ ਜਦੋਂ ਇਹਨੂੰ ਐਂ ਪੁੱਛੋ ਪਹਿਲਾਂ ਵੀ ਜਦੋਂ ਲੱਗਿਆ ਸੀ ਤੇਰੇ ਨਾਲ ਕੀ ਗੱਲ ਹੋਈ ਸੀ।
ਹਾਂ, ਇਹ ਕਹਿੰਦਾ ਵੀ ਉਦੋਂ ਵੀ ਪਹਿਲਾਂ ਐਂ ਆਖਦੇ ਹੁੰਦੇ ਸੀ ਵੀ ਜੇ ਵੀ 30-35 ਹਜ਼ਾਰ ਰੁਪਇਆ ਹੋਇਆ ਤਾਂ ਵੀ 2000 ਜਾਂ 3000 ਵੀ ਮਹੀਨੇ ਦਾ ਵੀ ਦੇਣਾ ਹੋਇਆ ਕਰੂਗਾ।
ਨਹੀਂ ਨਹੀਂ ਨਹੀਂ, ਆਏ ਨਹੀਂ ਹੋਈ ਸੀ ਗੱਲ ਨਾ, ਇਹਨੂੰ ਸਾਰਾ ਕੁਝ ਹੀ ਪਤਾ ਹੈ।
ਹਾਂ, ਇਹ ਕਹਿੰਦਾ ਕਿ ਐਂ ਆਖਿਆ ਵੀ ਹਰ ਮਹੀਨੇ ਵੀ 8000 ਰੁਪਇਆ।
ਇਹਨੂੰ ਪਤਾ ਹੀ ਹੈ, ਬਸ ਤੁਸੀਂ ਇਹਨੂੰ ਪੁੱਛ ਲਓ, ਸਾਰਾ ਕੁਝ ਹੀ ਪਤਾ ਇਹਨੂੰ।
ਨਹੀਂ, ਹਾਂ, ਐਂ ਕਹਿੰਦਾ ਸੀਗਾ।
ਸੋਨੂੰ ਕੀ ਕਹਿੰਦਾ ਜਤਿੰਦਰ? ਹਾਂ, ਪਰ ਇਹਨੂੰ ਪਤਾ ਹੀ ਹੈ ਜਤਿੰਦਰ ਨੂੰ ਸਾਰਾ ਕੁਝ।
ਹਾਂ, ਵੀ ਸਰਾਂ ਨੇ ਕਿਹਾ ਹੈਗਾ ਵੀ ਹਰ ਮਹੀਨੇ ਵੀ 8000 ਰੁਪਇਆ ਵੀ ਸਾਨੂੰ ਦੇ ਦਿਆ ਕਰ।
ਹਾਂ, ਬਸ ਫਿਰ ਇਹਨੂੰ ਜਤਿੰਦਰ ਨੂੰ ਦੱਸੀ ਹੋਈ ਹੈ ਗੱਲ ਸਾਰੀ।
ਆਹ ਤੇ ਵੀ ਐਂ ਨਾ ਵੀ ਜੇ ਆਪਾਂ ਚੱਲ ਮੰਨ ਆਪਾਂ ਐਂ ਨੀ ਕਹਿੰਦੇ ਬੇਟੇ ਵੀ ਤੁਸੀਂ ਵੀ ਮਿਹਨਤ ਕਰੀ ਆ ਹਨਾ, ਵੀ ਇਹੋ ਜਿਹੀ ਗੱਲ ਨਹੀਂ ਹੁੰਦੀ, ਇਹ ਤਾਂ ਤੁਸੀਂ ਨਾ ਮੰਗੋਗੇ ਤਾਂ ਵੀ ਫਰਜ਼ ਬਣਦਾ ਹੁੰਦਾ, ਠੀਕ ਹੈ ਨਾ। ਪਹਿਲਾਂ ਕਿਹੜਾ ਕੋਈ ਲੈਂਦਾ ਨਹੀਂ ਸੀ, ਐਂ ਤਾਂ ਹੁੰਦਾ ਹੀ ਹੈ ਗੱਲ ਤਾਂ।
ਨਹੀਂ ਤੇ ਲੱਗ ਗਿਆ ਉਹ ਮੈਨੂੰ ਤਾਂ ਹੀ ਚੱਲ ਵਿਹਲਾ ਬੈਠਾ ਕਿੱਤੇ ਲੱਗ ਗਿਆ।
ਹਾਂ, ਉਹੀ ਤਾਂ ਕਹਿੰਦੇ ਆਪਾਂ ਵੀ ਐਂ ਕਹਿੰਦੇ ਹਾਂ, ਉਹਦੇ ਜੇ ਨਾ ਕੋਈ ਮੰਗੂਗਾ ਫਿਰ ਵੀ ਆਪਾਂ ਕਰਦੇ ਹਾਂ ਮਾਨ ਤਾਨ ਤਾਂ, ਐਵੇਂ ਤਾਂ ਨਹੀਂ ਕੋਈ ਗੱਲ ਹੁੰਦੀ। ਮੈਂ ਕਹਿੰਦੀ ਸੀ ਵੀ ਇਕੱਠੇ ਦੱਸ ਦਿੰਦੇ ਹਨਾ ਇੱਕ ਵਾਰੀ।
ਨਹੀਂ ਇਹਨੂੰ ਆਂਟੀ ਜਤਿੰਦਰ ਨੂੰ ਸਾਰਾ ਕੁਝ ਹੀ ਪਤਾ ਹੈ ਨਾ, ਹੁਣ ਇਹਨੂੰ ਇਸ ਨੂੰ ਦੱਸਦਾ ਨੀ ਕੋਈ ਗੱਲ ਕਰਿਆ ਕੇ।
ਨਾ, ਉਦੋਂ ਪਹਿਲਾਂ ਇਹ ਐਂ ਆਦਾ ਗਾ ਦੇਖੀ ਨਾ ਵੀ ਉਦੋਂ ਵੀ ਐਂ ਆਦੇ ਸੀ 30-35 ਹਜ਼ਾਰ ਰੁਪਇਆ ਹੋਇਆ ਤੇ ਵੀ 3000 ਜਾਂ 2000 ਦੇ ਦਿਆ ਕਰੀ ਵਿੱਚੋਂ, ਤੇ ਉਦੋਂ ਕਿ ਮੈਂ ਕਿਹਾ ਚੱਲ ਵੀ ਚੱਲ ਇੰਨੇ ਕੁ ਦਾ ਤਾਂ ਕੀ ਹੈ, ਚੱਲ ਦੇ ਦਿਆ ਕਰੂੰਗਾ। ਤੇ ਅੱਜ ਇਹ ਕਹਿੰਦਾ ਵੀ 8000 ਆਖਿਆ ਗਾ।
ਨਹੀਂ ਤੁਸੀਂ ਦੇਖੋ, ਮੈਂ ਤਾਂ ਨਾ ਅਸਲ 'ਚ ਮੈਨੂੰ ਹੁਣ ਕੋਈ ਗੱਲ ਨਹੀਂ ਪਤਾ, ਕੱਲ ਨੂੰ ਇਹਨੂੰ ਭੇਜੋ, ਕੋਈ ਨੀ ਮੈਂ ਬੈਠ ਕੇ ਗੱਲ ਕਰ ਲੂੰ ਕੱਲ ਨੂੰ ਇਹਦੇ ਨਾਲ।
ਹਾਂ, ਵੀ ਆਪਾਂ ਇਹ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਇਹਦੇ 'ਚ ਕੀ ਸੰਗ ਵਾਲੀ ਕੋਈ ਗੱਲ ਨਹੀਂ ਹੁੰਦੀ ਸਤਵੀਰ।
ਨਹੀਂ ਨਹੀਂ, ਫਿਰ ਕੱਲ ਨੂੰ ਬੈਠ ਕੇ ਗੱਲ ਕਰ ਲਾਂਗੇ ਨਾ, ਇਹਨੂੰ ਪਤਾ ਹੀ
ਹੂੰ। ਹਾਂ, ਤੇ ਸੰਗ ਵਾਲੀ ਨੀ ਗੱਲ ਹੁੰਦੀ ਪੁੱਤ, ਇਹ ਕੋਈ ਨਵਾਂ ਕੰਮ ਤਾਂ ਹੈ ਨੀ ਗਾ ਕੋਈ ਹਨਾ ਵੀ, ਇਹ ਤਾਂ ਦੁਨੀਆ ਤੇ ਬਣੀ ਆਈ ਹੈਗੀ, ਇਹ ਤਾਂ ਕੀ ਗੱਲ ਹੁੰਦੀ ਹੈਗੀ।
ਆਊਗੀ ਕੱਲ ਮੈਂ ਕੋਈ ਨਹੀਂ ਆਊਗਾ ਨਾ ਕੱਲ ਨੂੰ, ਉਦੋਂ ਮੈਂ ਬਹਿ ਕੇ ਗੱਲ ਕਰ ਲੂੰ, ਕੋਈ ਨੀ।
ਹਾਂ। ਹਾਂ, ਤੇ ਵੀ ਐਂ ਕਹਿੰਦੇ ਸੀ ਵੀ ਇਕੱਠੇ ਦੱਸ ਦਿੰਦੇ ਵੀ ਇੱਕ ਵਾਰੀ ਵੀ ਚੱਲ ਜਿਵੇਂ ਵੀ ਮੰਨ ਲਾ ਵੀ ਹੁੰਦਾ ਸਾਥੋਂ ਔਖੇ ਸੌਖੇ ਕਿਵੇਂ ਵੀ ਆਪਾਂ ਦੇਣਾ ਹੀ ਪੈਂਦਾ ਪਤਾ ਆਪਦਾ ਜਦੋਂ ਕੰਮ ਕਰੇ।
ਨਹੀਂ ਨਹੀਂ, ਆਊਗਾ ਨਾ ਕੱਲ, ਕੋਈ ਨੀ ਮੈਂ ਇਹਦੇ ਨਾਲ ਬੈਠ ਕੇ ਗੱਲ ਕਰ ਲੂੰਗੀ।
ਹਾਂ, ਤੇ ਵੀ ਐਂ ਵੀ ਤਨਖਾਹ ਚੋਂ ਤਾਂ ਫਿਰ ਵੀ ਆਪਾਂ ਨੂੰ ਕਿੰਨੇ ਕਿੰਨੇ ਅਰਮਾਨ ਹੁੰਦੇ ਆ, ਤਨਖਾਹ ਆਊਗੀ ਆਪਾਂ ਐਂ ਕਰਾਂਗੇ ਐਂ ਕਰਾਂਗੇ ਹਨਾ, ਵੀ ਐਂ ਤਾਂ ਫਿਰ ਜੇ ਦੇਖਿਆ 22,000 ਰੁਪਈਆ ਆਇਆ ਮੰਨ ਲਾ।
ਪਰ ਬਾਈ ਹੋਣਾ ਸੀ ਜਦੋਂ ਪਤਾ।
ਹਾਂ ਹਾਂ, ਨਹੀਂ ਨਹੀਂ, ਉਹ ਤਾਂ ਪਤਾ ਹੀ ਹੈ ਪਤਾ, ਐਂ ਗੱਲ ਨਹੀਂ ਕਿਸੇ ਕੀ ਗੱਲ ਕਰਦੇ ਤੁਹਾਡੇ ਨਾਲ, ਐਂ ਨਹੀਂ ਕਹਿੰਦੇ ਵੀ 22,000 ਰੁਪਈਆ ਆਇਆ ਵੀ 5000 ਰੁਪਈਆ ਤੋਂ ਖਰਚਾ ਹੋ ਜਾ ਕਰੂ ਮੰਨ ਕੇ ਚੱਲੋ, ਤੇ 8000 ਰੁਪਈਆ ਦੇ ਕੇ ਫਿਰ ਮਗਰ ਤਾਂ ਨੌ ਹੀ ਬਚਿਆ ਕਰੂਗਾ ਹਨਾ। ਇੱਕ ਬੰਦੇ ਨੂੰ ਤਾਂ ਵੀ ਦਿਨ ਰਾਤ ਮਿਹਨਤ ਕਰਕੇ ਵੀ 10 ਮਹੀਨਿਆਂ ਦਾ 90,000 ਬਚੂਗਾ, ਤੇ ਇੱਕ ਬੰਦੇ ਨੂੰ ਵੀ ਉਹ ਕਰਕੇ ਵੀ ਦੇਖ ਲਾ ਵੀ 80,000 10 ਮਹੀਨਿਆਂ ਦਾ ਬਣਦਾ ਹਨਾ।
ਤੁਸੀਂ ਇਹਨੂੰ ਭੇਜ ਦਿਓ, ਕੋਈ ਨੀ, ਮੈਂ ਇਹਦੇ ਨਾਲ ਬੈਠ ਕੇ ਗੱਲ ਕਰ ਲੂੰਗੀ ਕੱਲ ਨੂੰ।
ਠੀਕ ਹੈ,
ਅੱਛਾ, ਪੈਸਿਆਂ ਦੇ ਲਈ ਉਹ ਸਤਵੀਰ ਕੌਰ ਜਿਹੜੇ ਨੇ ਉਹ ਕਬੂਲ ਰਹੇ ਨੇ ਕਿ ਭਾਈ ਅਸੀਂ ਇਹਦੇ ਨਾਲ ਜਤਿੰਦਰ ਦੇ ਨਾਲ ਪੈਸਿਆਂ ਦੀ ਲੈਣ ਦੇਣ ਦੀ ਗੱਲਬਾਤ ਕਰੀਏ ਕਿ ਜੀ।
ਗੱਲਬਾਤ ਕਰੀ ਹੈ, ਹਾਂਜੀ, ਗੱਲਬਾਤ ਕਰੀ, ਹਾਂਜੀ ਹਾਂਜੀ ਹਾਂਜੀ।
ਹੂੰ
ਉਹ ਫੋਨ ਦੇ ਵਿੱਚ ਵੀ ਮਤਲਬ ਕਹਿ ਰਹੇ ਨੇ। ਅਤੇ ਬਾਕੀ ਇਹਦੀਆਂ ਜਿਹੜੀਆਂ ਵਾਇਸ ਰਿਕਾਰਡਿੰਗਾਂ ਵਗੈਰਾ ਹੈਗੀਆਂ ਆਪਣੇ ਕੋਲ, ਆਡੀਓ ਰਿਕਾਰਡਿੰਗ ਵੀ ਹੈ, ਵੀਡੀਓ ਰਿਕਾਰਡਿੰਗ ਵੀ ਹੈ, ਜਿਹੜੀ ਮੈਂ ਬਣਾਉਣ ਦੀ ਕੋਸ਼ਿਸ਼ ਕੀਤੀ ਸੀ।
ਹੂੰ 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 ਉਹਨਾਂ ਦੇ ਕਿਸੇ ਦੇ ਵਿੱਚ ਜਿਵੇਂ ਹੁਣ ਤੁਸੀਂ ਕਿਹਾ ਸਤਵੀਰ ਕੌਰ ਤਾਂ ਠੀਕ ਹੈ ਕਹਿ ਰਹੇ ਨੇ, ਰਕੇਸ਼ ਪੁਰੀ ਕਿਸੇ ਵੀਡੀਓ ਦੇ ਵਿੱਚ ਜਾਂ ਕਿਸੇ ਆਡੀਓ ਦੇ ਵਿੱਚ ਇਹ ਕਬੂਲ ਕਰ ਰਹੇ ਨੇ ਕਿ ਭਾਈ ਤੂੰ ਸਾਨੂੰ ਐਸੇ ਇੰਨੇ ਪੈਸੇ ਦੇ ਦਿਆ ਕਰ, ਇੰਨੇ ਦਾ ਜਿਹੜਾ ਹਿੱਸਾ ਜਿਹੜਾ ਉਹ ਪਾ ਦਿਆ ਕਰ, ਉਹ ਚੀਜ਼ ਦੇ ਲਈ ਕਦੇ ਕਬੂਲਿਆ?
ਠੀਕ ਹੈ, ਉਹ ਵੀ ਸਾਰਾ ਕੁਛ ਹੈਗਾ ਮੇਰੇ ਕੋਲ। ਹਾਂਜੀ ਹਾਂਜੀ, ਉਹ ਮੈਨੂੰ ਜਿਸ ਦਿਨ 'ਤੇ ਉਹਨਾਂ ਨੇ ਮੈਨੂੰ ਬੁਲਾਇਆ, ਡਰਾਇਆ, ਧਮਕਾਇਆ ਹੈਗਾ, ਉਸ ਦਿਨ 'ਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਪੈਸੇ ਲੈ ਕੇ ਆਇਆਗਾ?
ਹਾਂ,
ਮੈਂ ਕਿਹਾ ਹਾਂਜੀ, ਪੈਸੇ ਮੇਰੇ ਅਕਾਊਂਟ ਦੇ ਵਿੱਚ ਹੀ ਹੈਗੇ ਆ। ਕਹਿੰਦਾ ਜਾ ਫਿਰ ਕਢਾ ਲੈ। ਜਿਸ ਦਿਨ ਉਹਨੇ ਮੈਨੂੰ ਨੌਕਰੀ ਤੋਂ ਕਢਾਉਣ ਲਈ ਡਰਾਇਆ ਤੇ ਧਮਕਾਇਆ ਹੈ।
ਡਰਾਇਆ ਧਮਕਾਇਆ ਤੁਹਾਨੂੰ ਵੀ ਨੌਕਰੀ ਤੋਂ ਨਹੀਂ, ਮੈਂ ਤੁਹਾਨੂੰ ਨੌਕਰੀ ਤੋਂ ਕੱਢ ਦੂੰ।
ਹਾਂਜੀ ਹਾਂਜੀ, ਡਰਾਇਆ ਧਮਕਾਇਆ ਜੀ। ਹਾਂਜੀ ਹਾਂਜੀ, ਨਹੀਂ ਮੈਂ ਤੈਨੂੰ ਨੌਕਰੀ ਤੋਂ ਕੱਢ ਦੂੰਗਾ।
ਤਾਂ ਹੁਣ ਤੋਂ ਤੁਸੀਂ ਕੀ ਚਾਹੁੰਦੇ ਹੋ? ਤੁਹਾਡੀ ਕੀ, ਜਿਵੇਂ ਤੁਸੀਂ ਕਿਹਾ ਕਿ ਮੈਂ ਵਿਜੀਲੈਂਸ ਕੋਲੇ ਵੀ ਜਾ ਕੇ ਪੇਸ਼ ਹੋਇਆ, ਤੁਹਾਡੀ ਮੰਗ ਕੀ ਹੈ, ਤੁਸੀਂ ਕੀ ਚਾਹੁੰਦੇ ਹੋ?
ਹਾਂਜੀ। ਮੇਰੀ ਮੰਗ ਤਾਂ ਇਹ ਹੈ ਜੀ ਵੀ ਮੰਨ ਲਓ ਮੈਂ ਸ਼ੁਰੂ ਤੋਂ ਹੀ ਆਮ ਆਦਮੀ ਪਾਰਟੀ ਨਾਲ ਮੈਂ ਜੁੜਿਆ ਹੋਇਆ ਹੈਗਾ, 2014 ਤੋਂ ਮੈਂ ਪਾਰਟੀ ਦਾ ਵਰਕਰ ਵੀ ਹਾਂ।
ਤੁਸੀਂ ਖੁਦ ਵਰਕਰ ਹੋ ਆਮ ਆਦਮੀ ਪਾਰਟੀ ਦੇ?
ਹਾਂਜੀ, ਵਰਕਰ ਹੈ ਜੀ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ ਜੀ ਮੈਂ ਸ਼ੁਰੂ ਤੋਂ, ਠੀਕ ਹੈ ਜੀ। ਮੈਂ ਜੀ ਵੀ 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 ਜਿਹੜੀ ਮੇਰੀ ਮੰਗ ਹੈਗੀ, ਮੇਰੀ ਮੰਗ ਆਪਣੇ ਮਾਨ ਸਰਕਾਰ ਤੋਂ, ਆਪਣੇ ਪੰਜਾਬ ਦੇ ਮੁੱਖ ਮੰਤਰੀ ਆਪਣੇ ਜਿਹੜੇ ਹੈਗੇ ਸਰਦਾਰ, ਹਾਂਜੀ ਹਾਂਜੀ ਹਾਂਜੀ, ਭਗਵੰਤ ਸਿੰਘ ਮਾਨ ਤੋਂ ਇਹੀ ਮੇਰੀ ਮੰਗ ਹੈ ਵੀ ਇਹਨਾਂ 'ਤੇ ਜਿਹੜੀ ਹੈਗੀ ਆ ਬਣਦੀ ਤੋਂ ਬਣਦੀ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਮੈਂ ਪਾਰਟੀ ਦੇ ਜਿਹੜੇ ਆਪਣੇ ਨਿਯਮ ਹੈ ਉਹਨਾਂ ਨਾਲ ਹੀ ਮੈਂ ਮਤਲਬ ਜੁੜਿਆ ਹੋਇਆ ਹੈਗਾ, ਠੀਕ ਹੈ।
ਹੂੰ। ਭਗਵੰਤ ਸਿੰਘ ਮਾਨ ਤੋਂ। ਹੂੰ। ਜੁੜੇ ਹੋਏ ਹੋ। ਹੂੰ
ਵੀ ਮਾਨ ਸਾਹਿਬ ਵੀ ਕਹਿੰਦੇ ਆ ਵੀ ਆਪਾਂ ਵੀ ਜਿਹੜਾ ਰਿਸ਼ਵਤ ਲੈਂਦਾ ਵੀ ਉਹ ਚਾਹੇ ਆਪਣਾ ਚਾਹੇ ਪਰਾਇਆ, ਵੀ ਉਹਨੂੰ ਬਖਸ਼ਿਆ ਨਹੀਂ ਜਾਊਗਾ।
ਹੂੰ ਹੂੰ ਹੂੰ
ਵੀ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਉਹ ਆਪਣੇ ਇਸ ਮੈਟਰ 'ਤੇ ਜਿਹੜਾ ਵੀ ਉਹਨਾਂ ਨੇ ਮੇਰੇ ਤੋਂ ਪੈਸੇ ਦੀ ਮੰਗ ਕਰਕੇ ਮੈਨੂੰ ਨੌਕਰੀ ਤੋਂ ਫਾਰਗ ਕਰਵਾਇਆ, ਇਹਨਾਂ ਦੋਨਾਂ 'ਤੇ, ਰਕੇਸ਼ਪੁਰੀ ਚੇਅਰਮੈਨ ਅਤੇ ਜਿਹੜੀ ਆਪਣੇ ਜ਼ਿਲ੍ਹਾ ਪ੍ਰਧਾਨ ਆਪਣੇ ਹੈਗੀ ਆ ਬਠਿੰਡੇ ਦੀ, ਠੀਕ ਹੈ, ਇਹਨਾਂ ਦੋਨਾਂ 'ਤੇ ਬਣਦੀ ਤੋਂ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ ਹੂੰ ਹੂੰ। ਹਾਂ, ਇਹਨਾਂ ਦੋਹਾਂ ਦੀ ਬਣਦੀ।
ਹਾਂਜੀ, ਕੀਤੀ ਜਾਵੇ ਜੀ।
ਇਸ ਮਾਮਲੇ ਦੇ ਵਿੱਚ ਤੁਸੀਂ ਕਿਸੇ ਲੀਡਰ ਨੂੰ, ਕਿਸੇ ਜਿਹੜਾ ਹੈਗਾ ਹੋਰ ਅਧਿਕਾਰੀ ਨੂੰ ਵੀ ਮਿਲੇ, ਵਿਜੀਲੈਂਸ ਕੋਲ ਤੁਸੀਂ ਪੇਸ਼ ਹੋਏ ਹੋ, ਕਿਸੇ ਐਮਐਲਏ ਤੱਕ ਜਾਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਹੋਈ ਹੈ ਤੁਹਾਡੀ?
ਹਾਂਜੀ ਹਾਂਜੀ, ਉਸ ਤੋਂ ਬਾਅਦ ਮੈਂ ਮੰਨ ਲਓ ਜਿਹੜੇ ਲੀਡਰਾਂ ਤੱਕ ਤਾਂ ਨਹੀਂ ਮੈਂ ਪਹੁੰਚ ਕੀਤੀ, ਕਿਉਂਕਿ ਉਹ ਮੈਨੂੰ ਇੱਦਾਂ ਸੀ ਵੀ ਉਹ ਪਾਰਟੀ ਦੇ ਹੈਗੇ ਆ ਚੱਲ।
ਹੂੰ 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 ਹੂੰ
ਉਸ ਤੋਂ ਬਾਅਦ ਮੈਂ ਆਪਣੇ ਬਾਈ ਹੈਗਾ ਡਾਕਟਰ ਰਾਜੂ ਢੱਡੇ ਜੀ, ਠੀਕ ਹੈ, ਮੈਂ ਉਹਨਾਂ ਨਾਲ ਮੈਂ ਗੱਲਬਾਤ ਕੀਤੀ, ਉਹਨਾਂ ਨੂੰ ਮੈਂ ਸਾਰਾ ਆਪਣਾ ਜਿਹੜਾ ਗੱਲਬਾਤ ਮੈਂ ਉਹਨਾਂ ਨੂੰ ਦੱਸੀ ਸਾਰੀ ਵੀ ਮੇਰੇ ਨਾਲ ਇਸ ਤਰ੍ਹਾਂ ਦਾ ਮੇਰੇ ਨਾਲ ਧੱਕਾ ਹੋਇਆ।
ਹੂੰ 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 ਹੂੰ
ਉਹਨਾਂ ਨੇ ਮੈਨੂੰ ਕਾਰਵਾਈ ਦਾ ਭਰੋਸਾ ਦਿੱਤਾ, ਉਹਨਾਂ ਨੇ ਮੈਨੂੰ ਸਾਰਾ ਕੁਛ ਉਹਨਾਂ ਨੇ ਜਿਹੜਾ ਆਪਣਾ ਕਰਵਾਇਆ ਹੈਗਾ ਉਹਨਾਂ ਨੇ ਹੀ ਕਰਵਾਇਆ ਮੇਰਾ।
ਹੂੰ। ਜੀ ਜੀ ਜੀ। ਸੋ
ਹਾਂਜੀ, ਜਿੱਥੋਂ ਤੱਕ ਵੀ ਪਹੁੰਚ ਅਸੀਂ ਕੀਤੀ ਹੈ ਉਹਨਾਂ ਦੇ ਥਰੂ ਹੀ ਕੀਤੀ ਹੈ ਅਸੀਂ।
ਜੀ ਜੀ ਜੀ।
ਹਾਂਜੀ
ਤੇ ਲੱਗਦਾ ਸੀ ਕਿ ਯਾਰ ਸਾਡੀ ਸਰਕਾਰ ਦੇ ਵਿੱਚ ਵੀ ਇਦਾਂ ਦਾ ਕੁਝ ਹੋਊਗਾ, ਜਿਵੇਂ ਤੁਸੀਂ ਕਿਹਾ ਮੈਂ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ, ਆਮ ਆਦਮੀ ਪਾਰਟੀ ਦੇ ਨਿਯਮਾਂ ਦੇ ਤੌਰ ਤੇ ਜਿਹੜਾ ਲੱਗਦਾ ਸੀ ਵੀ ਸਾਡੀ ਪਾਰਟੀ ਦੇ ਵਿੱਚ ਸਾਡੇ ਹੀ ਆਪਦੇ ਇਦਾਂ ਦਾ ਕੁਝ ਕਰਨਗੇ?
ਹਾਂਜੀ। ਮੈਨੂੰ ਤਾਂ ਨਹੀਂ ਲੱਗਦਾ ਸੀ, ਪਰ ਹੁਣ ਆਪਾਂ ਨੂੰ ਲੱਗਦਾ ਵੀ ਜਿਹੜੇ ਮਾਨ ਸਾਹਿਬ ਹੈ, ਠੀਕ ਹੈ, ਮਾਨ ਸਾਹਿਬ ਅਕਸਰ ਹੀ ਕਹਿੰਦੇ ਰਹਿੰਦੇ ਆ ਵੀ ਜਿਹੜਾ ਇੰਜਣ ਹੈ, ਜਿਹੜਾ ਇੰਜਣ ਇਹਨਾਂ ਦਾ ਸਹੀ ਹੈ, ਪਰ ਜਿਹੜੇ ਡੱਬੇ ਆ ਉਹ ਥੋੜ੍ਹੇ ਜਿਹੇ ਹੈਗੇ ਆ, ਭ੍ਰਿਸ਼ਟ ਹੈਗੇ, ਕੁਛ ਖਰਾਬ ਹੈ, ਵੀ ਉਹਨਾਂ ਨੂੰ ਅਸੀਂ ਪਾਸੇ ਲਾ ਦਿਆਂਗੇ, ਠੀਕ ਹੈ।
ਹੂੰ ਹੂੰ। ਹਾਂ, ਕੁਝ ਖਰਾਬ ਆ। ਹਾਂ ਹਾਂ।
ਮੈਂ ਤਾਂ ਹੁਣ ਇਹੀ ਸੋਚ ਕੇ ਚੱਲਿਆ ਹੋਇਆ ਵੀ ਮੇਰੀ ਮਾਨ ਸਾਹਿਬ ਤੋਂ ਵੀ ਇਹੀ ਮੰਗ ਹੈ ਵੀ ਜਿਹੜੇ ਡੱਬੇ ਹੈਗੇ ਆ ਇਹ, ਇਹਨਾਂ ਨੂੰ ਇੱਕ ਤਰ੍ਹਾਂ ਨਾਲ ਇਹਨਾਂ ਨੂੰ ਪਾਸੇ ਕੀਤਾ ਜਾਵੇ, ਜਿਹੜੇ ਇੱਦਾਂ ਦਾ ਲੋਕਾਂ ਨੂੰ ਡਰਾਵੇ ਦੇ ਕੇ, ਨੌਕਰੀ ਤੋਂ ਲਾਹੁਣ ਦੇ ਡਰਾਵੇ ਦੇ ਕੇ ਜਾਂ ਕੋਈ ਨਾ ਕੋਈ ਕੰਮ ਕਰਵਾਉਣ ਦੇ ਬਦਲੇ ਕੋਈ ਵੀ ਪੈਸੇ ਦੀ ਮੰਗ ਕਰਦੇ, ਇਹੋ ਜਿਹੇ ਬੰਦਿਆਂ ਨੂੰ ਬਖਸ਼ਿਆ ਨਾ ਜਾਵੇ।
ਹੂੰ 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 ਹੂੰ
ਆਪਾਂ ਤਾਂ ਇਹੀ ਚਾਹੁੰਦੇ ਵੀ ਇਹਨਾਂ ਨੂੰ ਖਤਮ ਕੀਤਾ ਜਾਵੇ, ਇਹਨਾਂ ਨੂੰ ਜੜ੍ਹ ਤੋਂ ਹੀ ਪੱਟਿਆ ਜਾਵੇ ਪਾਰਟੀ ਦੇ ਵਿੱਚੋਂ।
ਹੂੰ। ਤੁਸੀਂ ਤੁਹਾਡਾ ਫਿਰ ਗੁਜ਼ਾਰਾ ਗੁਜ਼ਰ ਬਸਰ ਉਹਦੇ ਨਾਲ ਹੀ ਚੱਲਦਾ ਸੀ ਜਿਹੜੀ ਤੁਸੀਂ ਨੌਕਰੀ ਕਰਦੇ ਸੀ? ਪਰਿਵਾਰਕ ਗੁਜ਼ਾਰਾ ਕਿਸ ਦੇ ਨਾਲ ਚੱਲਦਾ?
ਹਾਂਜੀ ਹਾਂਜੀ, ਪਰਿਵਾਰ ਦੇ ਵਿੱਚ ਮੇਰੇ ਕੋਲੇ ਕੋਈ ਜ਼ਮੀਨ ਨਹੀਂ, ਠੀਕ ਹੈ ਜੀ, ਕੋਈ ਜ਼ਮੀਨ ਨਹੀਂ।
ਹੂੰ ਹੂੰ
ਮੇਰੇ ਫਾਦਰ ਸਾਹਿਬ ਵੀ ਥੋੜ੍ਹਾ ਜਿਹਾ ਮੰਨ ਲਓ ਲੇਬਰ ਦਾ ਕੰਮ ਕਰਦੇ ਪਿੰਡ ਦੇ ਵਿੱਚ, ਕੋਈ ਲੱਕੜ ਦਾ ਕੰਮ ਕਰਦੇ ਆ, ਕਿਉਂਕਿ ਅਸੀਂ ਮਿਸਤਰੀ ਕੌਮ ਨਾਲ ਅਸੀਂ ਜਿਹੜਾ ਹਾਂਜੀ ਹਾਂਜੀ ਸੰਬੰਧਿਤ ਹਾਂ ਅਸੀਂ, ਠੀਕ ਹੈ।
ਹੂੰ। ਸੰਬੰਧਿਤ ਹੋ। ਹੂੰ ਹੂੰ
ਬਾਕੀ ਆਪਣੇ ਸਰਕਾਰੀ ਰਾਸ਼ਨ ਡਿਪੂ ਹੈਗਾ, ਠੀਕ ਹੈ, ਉਹਦੇ ਵਿੱਚੋਂ ਜਿਹੜਾ ਗੌਰਮੈਂਟ ਜਿਹੜਾ ਆਉਂਦਾ ਕਮਿਸ਼ਨ ਵਗੈਰਾ ਹੈਗਾ ਉਹ ਆਪਾਂ ਨੂੰ ਮਿਲਦਾ ਬਸ।
ਹੂੰ ਹੂੰ ਹੂੰ।
ਹੋਰ ਸਾਡੀ ਕੋਈ ਵੀ ਇਹਦੇ ਵਿੱਚ ਉਹ ਨਹੀਂ ਸੀਗੀ, ਕੋਈ ਵੀ ਇਨਕਮ ਨਹੀਂ।
ਜੀ ਜੀ ਜੀ, thank you ਵੀਰੇ।
ਹਾਂਜੀ।
ਅੱਛਾ ਪੁਰੀ ਸਾਹਿਬ, ਇੱਕ ਮਾਮਲਾ ਆਇਆ ਜੀ, ਮੁੰਡਾ ਜੀ ਜਤਿੰਦਰ, ਡਰਾਈਵਰ ਦੀ ਨੌਕਰੀ ਜਿਹੜਾ ਹੈਗਾ ਉਹ ਕਰਦਾ ਸੀ ਜੀ।
ਹਾਂਜੀ ਹਾਂਜੀ। ਜੀ ਜੀ।
ਠੀਕ ਹੈ ਜੀ, ਹਾਂ, ਮਹਿਕਮੇ ਦੇ ਵਿੱਚ ਉਹ ਮੈਨੂੰ ਲੱਗਦਾ 30 ਅਕਤੂਬਰ ਤੋਂ ਬਾਅਦ ਉਹ ਨੌਕਰੀ ਨਹੀਂ ਕਰ ਰਿਹਾ।
ਕਰਨ
30 ਅਕਤੂਬਰ ਨੂੰ ਸ਼ਾਇਦ ਉਹਨੂੰ ਕੱਢਤਾ ਸੀ ਨੌਕਰੀ ਤੋਂ।
ਜੀ ਜੀ ਜੀ।
ਉਹਦੇ ਇਲਜ਼ਾਮ ਇਹ ਨੇ ਜੀ, ਉਹਦੇ ਕੋਲ ਕਾਫੀ ਰਿਕਾਰਡਿੰਗਸ ਵੀ ਨੇ ਜਿਹੜੀਆਂ ਹੈਗੀਆਂ ਨਾ, ਕਾਫੀ ਸਬੂਤ ਜਿਹੜੇ ਸਾਨੂੰ ਉਹਨੇ ਪੇਸ਼ ਕੀਤੇ ਆ। ਉਹਦੇ ਵਿੱਚ ਇਹ ਹੈ ਜੀ ਕਿ ਤੁਹਾਡੇ ਵੱਲੋਂ ਇਹ ਕਿਹਾ ਗਿਆ ਕਿ ਭਾਈ 10,000 ਰੁਪਇਆ ਪ੍ਰਤੀ ਮਹੀਨਾ ਤੂੰ ਸਤਵੀਰ ਕੌਰ ਨੂੰ ਦੇਣਾ ਹੈ। ਸਤਵੀਰ ਕੌਰ ਜਿਹੜੇ ਤੁਹਾਡੇ ਮਹਿਲਾ ਵਿੰਗ ਦੇ ਇੰਚਾਰਜ ਨੇ, 10,000 ਪ੍ਰਤੀ ਮਹੀਨਾ ਜਿਹੜਾ ਤੂੰ ਦੇਣਾ। ਅਖੀਰ ਤੇ ਆ ਕੇ ਗੱਲ 8500 ਦੇ ਵਿੱਚ ਜਿਹੜੀ ਉਹ ਨਿਬੜੀ ਹੈ, ਉਹਦੇ ਚੋਂ ਤਕਰੀਬਨ 10,000 ਉਹਨੇ ਸ਼ਾਇਦ ਤੁਹਾਨੂੰ ਦੇ ਵੀ ਦਿੱਤਾ ਸੀ।
ਜੀ
ਕੀ ਮਾਮਲਾ ਜੀ ਇਹ?
ਜੀ। ਨਹੀਂ ਦੇਖੋ, ਮੇਰੇ ਤਾਂ ਧਿਆਨ 'ਚ ਨਹੀਂ ਹੈਗਾ, ਨਾ ਤਾਂ ਉਹਨੇ ਕੋਈ ਗੱਲ ਕਰੀ ਹੈ ਵੀ ਕਿੱਥੇ ਜਾਂਦਾ। ਮੈਨੂੰ ਰਿਕਾਰਡਿੰਗ ਸੈਂਡ ਕਰੋ ਤੁਸੀਂ।
ਨਹੀਂ ਸਰ, ਮੈਂ ਦੇਖੋ ਉਹ ਤਾਂ ਹੁਣ ਅਸੀਂ ਰਿਕਾਰਡਿੰਗ ਤਾਂ ਅਸੀਂ ਕਿਵੇਂ ਸੈਂਡ ਕਰਦੇ, ਮੈਂ ਤਾਂ ਤੁਹਾਡੇ ਮੈਂ ਉਹੀ ਗੱਲ ਆ, ਤੁਹਾਡਾ ਪੱਖ ਲੈਣ ਦੇ ਲਈ ਮੈਂ ਕਾਲ ਕਰੀ ਵੀ ਕੋਈ ਹਾਂ
ਨਹੀਂ ਸਾਡੀ ਤਾਂ ਦੇਖੋ ਨਹੀਂ, ਕੋਈ ਮਸਲਾ ਨਹੀਂ ਹੈਗਾ ਇਹ, ਜਾਂ ਤਾਂ ਤੁਸੀਂ ਰਿਕਾਰਡਿੰਗ ਸੈਂਡ ਕਰੋ, ਫਿਰ ਤਾਂ ਮੈਂ ਕੋਈ ਉਹਦਾ ਰਿਪਲਾਈ ਕਰ ਸਕਦਾ ਵੀ ਵਾਕਈ ਮੇਰੀ ਆਵਾਜ਼ ਹੈ ਜਾਂ ਕੀ ਮਸਲਾ ਹੈ।
ਹਾਂ ਹਾਂ, ਮਤਲਬ ਤੁਸੀਂ ਕਹਿੰਦੇ ਵੀ ਤੁਹਾਡੇ ਕੋਈ ਹੈ ਸੀ ਲਿੰਕ ਅਪ ਦੇ ਵਿੱਚ ਤੁਹਾਡੇ?
ਤੁਹਾਨੂੰ ਤੁਹਾਡੇ ਇੱਕ ਗੱਲ ਦੱਸੋ, ਉਹਨੇ ਤੁਹਾਡੇ ਕੋਲੇ ਮੇਰਾ ਨਾਂ ਲਿਆ,
ਸਰ ਬਿਲਕੁਲ, ਮੇਰੇ ਕੋਲੇ ਵਿਦ ਪ੍ਰੂਫ ਹੈ ਜੀ, ਵਿਦ ਰਿਕਾਰਡਿੰਗ ਹੈ ਮੇਰੇ ਕੋਲੇ।
ਫਿਰ ਪਲੀਜ਼ ਉਹ ਮੈਨੂੰ ਸੈਂਡ ਕਰ ਦਿਓ।
ਨਹੀਂ ਸਰ, ਉਹ ਤਾਂ ਫਿਰ ਵੀ ਉਹ ਤਾਂ ਪੂਰੀ ਖਬਰ ਹੀ ਚੱਲੂਗੀ ਨਾ, ਉਹ ਤਾਂ ਸਰ ਇੱਦਾਂ ਕਿਵੇਂ ਡਾਇਰੈਕਟ ਆਪਾਂ ਸੈਂਡ ਕਰ ਸਕਦੇ ਹਾਂ? ਮੈਂ ਉਹ ਤਾਂ ਹੀ ਤੁਹਾਡਾ
ਨਹੀਂ ਖਬਰ ਦੇਖੋ, ਨਹੀਂ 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 ਨਹੀਂ, ਮੇਰੀ ਪੱਖ ਤਾਂ ਹੀ ਦੇਵਾਂਗੇ ਨਾ ਜੇ ਸਾਨੂੰ ਪੱਖ ਪਤਾ ਲੱਗੂਗਾ ਜੀ, ਇਹ ਤਾਂ ਤੁਸੀਂ ਕਹਿ ਰਹੇ ਹੋ।
ਤੁਹਾਡਾ ਪੱਖ ਲੈਣ ਦੇ ਲਈ ਬਾਈ ਜੀ ਮੈਂ ਕਾਲ ਕਰੀ ਆ। ਮਤਲਬ ਤੁਹਾਡੇ ਨਹੀਂ ਮਤਲਬ ਤੁਹਾਡੇ ਧਿਆਨ ਦੇ ਵਿੱਚ ਹੈ ਨਹੀਂ ਇਹ?
ਨਹੀਂ, ਸਾਡੇ ਕੋਈ ਧਿਆਨ 'ਚ ਨਹੀਂ ਹੈਗੀ ਗੱਲ, ਇਹ ਤੁਹਾਡੇ ਤੋਂ ਹੀ ਪਤਾ ਲੱਗੀ, ਇਹ ਤੁਹਾਡੇ ਤੋਂ ਹੀ ਪਤਾ ਲੱਗੀ ਹੈ ਗੱਲ ਸਾਨੂੰ।
ਓਕੇ, ਕੋਈ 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 ਗੱਲ ਨਹੀਂ ਬਾਈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਹੁਤ ਬਹੁਤ ਧੰਨਵਾਦ ਜਨਾਬ।